ਫੈਸਲਾ ਹੋਣ ਤੱਕ ਨਾ ਹੋਵੇ ਕੋਈ ਵੀ ਟਿੱਪਣੀ, ਉਲੰਘਣਾ ਕਰਨ ਤੇ ਹੋਵੇਗੀ ਕਾਰਵਾਈ। ਅੰਮ੍ਰਿਤਸਰ ਦੇ ਵਿੱਚ ਐਕਸਪ੍ਰੈਸ ਵੇ ਨੂੰ ਲੈ ਕੇ ਵਿਵਾਦ ਜਾਰੀ। ਪਿੰਡ ਕੋਟਲਾ 'ਚ ਜ਼ਮੀਨ ਐਕਵਾਇਰ ਕਰਨ ਪਹੁੰਚੇ ਅਧਿਕਾਰੀਆਂ ਦਾ ਵਿਰੋਧ। ਐਸਡੀਐਮ ਦੀ ਮੌਜੂਦਗੀ 'ਚ ਕਬਜ਼ਾ ਲੈਣ ਪਹੁੰਚੇ ਸਨ ਪ੍ਰਸ਼ਾਸਨਿਕ ਅਧਿਕਾਰੀ। ਸੀਐਮ ਭਗਵੰਤ ਮਾਨ ਨੇ Punjab Apartment and Property Regulation ਸੋਧ ਬਿੱਲ ਕੀਤਾ ਪੇਸ਼। 31 ਜੁਲਾਈ ਤੱਕ ਅਣਅਧਿਕਾਰਤ ਕਲੋਨੀਆਂ ਦੇ ਵਿੱਚ ਪਲਾਟ ਖਰੀਦਣ ਵਾਲਿਆਂ ਨੂੰ ਮਿਲੇਗੀ ਛੋਟ, ਰਜਿਸਟਰੀ ਵੇਲੇ ਨਹੀਂ ਪਵੇਗੀ ਐਨਓਸੀ ਦੀ ਲੋੜ। ਪੰਜਾਬ ਵਿਧਾਨ ਸਭਾ ਸੈਸ਼ਨ ਦੇ ਵਿੱਚ ਉੱਠਿਆ ਕਿਸਾਨਾਂ ਦਾ ਮੁੱਦਾ। ਬਾਜਵਾ ਬੋਲੇ, ਆਲ ਪਾਰਟੀ ਵਫਦ ਬਣਾ ਕੇ ਜਥੇਬੰਦੀਆਂ ਦੇ ਨਾਲ ਕੀਤੀ ਜਾਵੇ ਮੁਲਾਕਾਤ। ਨੈਟਫਲਿਕਸ ਸੀਰੀਜ਼ ਹਰਿਆਣਾ ਦੇ ਵਿੱਚ ਕਾਂਗਰਸ ਅਤੇ ਆਪ ਦੇ ਗੱਠਜੋੜ ਦੀਆਂ ਚਰਚਾਵਾਂ ਤੇਜ਼। ਕਾਂਗਰਸ ਇੰਚਾਰਜ ਬੋਲੇ, ਬੀਜੇਪੀ ਨੂੰ ਹਰਾਉਣ ਦੇ ਲਈ ਇੰਡੀਆ ਗਠਬੰਧਨ ਦੇ ਸਾਥੀਆਂ ਦੇ ਨਾਲ ਗੱਲਬਾਤ ਜਾਰੀ। ਆਪ ਨੇਤਾਵਾਂ ਨੇ ਵੀ ਦਿੱਤੇ ਸਾਥ ਆਉਣ ਦੇ ਸੰਕੇਤ। ਹਰਿਆਣਾ ਦੇ ਵਿੱਚ ਗੱਠਜੋੜ ਦੀਆਂ ਅਟਕਲਾਂ ਤੇ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਦਾ ਨਿਸ਼ਾਨਾ। ਕਿਹਾ, ਕਾਂਗਰਸ ਅਤੇ ਆਮ ਆਦਮੀ ਪਾਰਟੀ ਤਾਂ ਪਹਿਲਾਂ ਤੋਂ ਹੀ ਇਕੱਠੇ, ਗੱਲਾਂ ਕਰਕੇ ਲੋਕਾਂ ਨੂੰ ਕਰ ਰਹੇ ਗੁੰਮਰਾਹ। ਅਬੋਹਰ ਚ ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਸ਼ੁਰੂਆਤ ਕਰਦੇ ਬੁਲੇਟਿਨ ਦੀ ਇਸ ਵੇਲੇ ਦੀ ਵੱਡੀ ਖਬਰ ਤੋਂ। ਫਿਰੋਜ਼ਪੁਰ ਦੇ ਵਿੱਚ ਵੱਡੀ ਘਟਨਾ ਵਾਪਰੀ ਹੈ, ਜਿੱਥੇ ਕਿ 3 ਲੋਕਾਂ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਬਾਈਕ ਸਵਾਰ ਬਦਮਾਸ਼ਾਂ ਨੇ ਕਾਰ ਤੇ ਗੋਲੀਆਂ ਵਰਾਈਆਂ ਨੇ ਔਰ ਦਿਨ ਦਿਹਾੜੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਸਰੇ ਰਾਹ ਸਰੇ ਬਾਜ਼ਾਰ ਇਹ ਗੋਲੀਆਂ ਮਾਰੀਆਂ ਗਈਆਂ ਨੇ। ਤਾਂ ਫਾਇਰਿੰਗ ਦੇ ਵਿੱਚ ਪਰਿਵਾਰ ਦੇ 3 ਲੋਕਾਂ ਦੀ ਮੌਤ ਹੋ ਗਈ ਹੈ। 2 ਸਕੇ ਭੈਣ ਭਰਾ ਨੇ ਔਰ ਇੱਕ ਚਚੇਰਾ ਭਰਾ ਹੈ, ਯਾਨੀ ਕਿ ਤਿੰਨੇ ਇਹ ਭੈਣ ਭਰਾ ਨੇ ਜਿਨ੍ਹਾਂ ਦੀ ਮੌਤ ਹੋਈ ਹੈ। ਕਾਰ ਸਵਾਰ ਮਹਿਲਾ ਦੀ ਮੌਕੇ ਤੇ ਮੌਤ ਹੋ ਗਈ ਹੈ, ਤਾਂ 2 ਜ਼ਖਮੀਆਂ ਨੇ ਹਸਪਤਾਲ 'ਚ ਪਹੁੰਚ ਕੇ ਦਮ ਤੋੜ ਦਿੱਤਾ। ਤਾਂ ਗੁਰਦੁਆਰਾ ਅਕਾਲਗੜ੍ਹ ਸਾਹਿਬ ਹੈ, ਜਿੱਥੋਂ ਦੇ ਬਾਹਰ ਦੀ ਇਹ ਘਟਨਾ ਹੈ। ਬਾਈਕ ਸਵਾਰ ਬਦਮਾਸ਼ਾਂ ਨੇ ਕਾਰ ਨੂੰ ਘੇਰ ਕੇ ਅੰਨ੍ਹੇਵਾਹ ਫਾਇਰਿੰਗ ਕੀਤੀ। ਹਮਲਾਵਰਾਂ ਨੇ 20 ਤੋਂ ਜ਼ਿਆਦਾ ਰਾਉਂਡ ਫਾਇਰ ਕੀਤੇ ਨੇ। ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਦਿਨ ਦਿਹਾੜੇ 20 ਤੋਂ ਜ਼ਿਆਦਾ ਗੋਲੀਆਂ ਚੱਲੀਆਂ ਹੋਣ ਤਾਂ ਕਿਸ ਤਰੀਕੇ ਦੇ ਹਾਲਾਤ ਉਸ ਸਮੇਂ ਮੌਕੇ ਤੇ ਬਣੇ ਹੋਣਗੇ। ਮਰਨ ਵਾਲੇ ਦੇ ਵਿੱਚ ਇੱਕ ਦੀ ਪਛਾਣ ਦਿਲਦੀਪ ਸਿੰਘ ਦੇ ਵਜੋਂ ਹੋਈ ਹੈ ਔਰ ਦਿਲਦੀਪ ਦੀ ਭੈਣ, ਦਿਲਦੀਪ ਦਾ ਚਚੇਰਾ ਭਰਾ, ਤਿੰਨਾਂ ਦੀ ਮੌਤ ਹੋ ਗਈ ਹੈ। ਦਿਲਦੀਪ ਤੇ 2 ਕਤਲ ਦੇ ਪਹਿਲਾਂ ਮਾਮਲੇ ਦਰਜ ਸਨ। ਐਸਪੀ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਮ੍ਰਿਤਕ ਤੇ ਪਹਿਲਾਂ ਤੋਂ ਕਈ ਅਪਰਾਧਿਕ ਮਾਮਲੇ ਦਰਜ ਸਨ। ਅਣਪਛਾਤੇ ਹਮਲਾਵਰਾਂ ਨੇ ਫਾਇਰਿੰਗ ਕੀਤੀ ਹੈ। ਤਾਂ ਕਿਤੇ ਨਾ ਕਿਤੇ ਜੋ ਜਾਣਕਾਰੀ ਮਿਲ ਪਾ ਰਹੀ ਹੈ, ਗੈਂਗ ਵਾਰ ਦਾ ਵੀ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ ਹੈ ਕਿ ਗੈਂਗ ਵਾਰ ਦੀ ਇਹ ਘਟਨਾ ਵਾਪਰੀ ਹੋ ਸਕਦੀ ਹੈ। ਔਰ ਗੋਲੀਆਂ ਦੇ ਨਾਲ ਕਿਸ ਤਰੀਕੇ ਦੇ ਨਾਲ ਇਹ ਗੱਡੀ ਤੇ ਨਿਸ਼ਾਨ ਨੇ ਵੇਖੇ ਜਾ ਸਕਦੇ ਨੇ, ਇਹ ਕਾਊਂਟ ਕੀਤੇ ਜਾ ਸਕਦੇ ਨੇ। 1 ਤੋਂ ਲੈ ਕੇ 10 ਤੱਕ ਇਹ ਗੋਲੀਆਂ ਗੱਡੀ ਤੇ ਲੱਗੀਆਂ ਨੇ। ਕਿਵੇਂ ਇਹ ਸ਼ੀਸ਼ੇ ਤੋਂ ਆਰ ਪਾਰ ਗੋਲੀਆਂ ਹੋਈਆਂ ਨੇ, ਕਿਉਂਕਿ ਇਹਨਾਂ ਕਾਰ ਸਵਾਰਾਂ ਦੇ ਹੀ ਜਿਹੜੀਆਂ ਗੋਲੀਆਂ ਨੇ ਉਹ ਲੱਗੀਆਂ ਨੇ। ਹਾਲਾਂਕਿ ਬਿਲਕੁਲ ਅਗਰ ਗੱਲ ਕੀਤੀ ਜਾਏ ਕ੍ਰਾਈਮ ਆਫ ਸੀਨ, ਯਾਨੀ ਕਿ ਕਿਸ ਤਰੀਕੇ ਦੇ ਨਾਲ ਇਹ ਘਟਨਾ ਵਾਪਰੀ ਹੈ, ਅਜੇ ਤੱਕ ਇਹ ਸਵਾਲੀਆ ਨਿਸ਼ਾਨ ਬਣਿਆ ਹੋਇਆ ਹੈ, ਕਿਉਂਕਿ ਕਾਰ ਸਵਾਰ ਮਹਿਲਾ ਸੀ, ਉਸਨੇ ਮੌਕੇ ਤੇ ਦਮ ਤੋੜ ਦਿੱਤਾ ਔਰ ਜਿਹੜੇ ਬਾਕੀ ਦੇ ਦੋ ਨੌਜਵਾਨ ਨੇ, ਜਿਹੜੇ ਭਰਾ ਨੇ, ਚਚੇਰੇ ਭਰਾ ਨੇ, ਉਹਨਾਂ ਨੇ ਜਿਹੜਾ ਹੈ ਹਸਪਤਾਲ 'ਚ ਦਮ ਤੋੜਿਆ ਸੀ। ਕਿ ਉਹ ਗੱਡੀ ਦੇ ਵਿੱਚ ਹੀ ਮੌਜੂਦ ਸੀ ਜਾਂ ਬਾਹਰ ਖੜੇ ਸਨ, ਇਹ ਸਾਰਾ ਅੱਜ ਜਾਂਚ ਦਾ ਵਿਸ਼ਾ ਹੈ। ਪਰ ਪਰਿਵਾਰ ਦਾ ਦੂਸਰੇ ਪਾਸੇ ਰੋ ਰੋ ਕੇ ਬੁਰਾ ਹਾਲ।
ਇਹਨਾਂ ਵੱਲੋਂ ਗੋਲੀਬਾਰੀ ਕੀਤੀ ਗਈ ਹੈ। ਜਿੰਨੇ ਜ਼ਖਮੀ ਨੇ ਉਹਨਾਂ ਨੂੰ ਹਸਪੀਟਲ ਲਿਜਾਇਆ ਗਿਆ।
ਸਰ, ਮੌਤ ਦੀ ਵੀ ਗੱਲ ਕੀਤੀ ਜਾਵੇ ਕਿ ਮਹਿਲਾ ਤੇ ਔਰਤ ਦੀ ਮੌਤ ਵੀ ਹੋਈ ਹੈ।
ਹਜੇ ਕਨਫਰਮ ਨਹੀਂ ਕਰ ਸਕਦੇ, ਹਜੇ ਹਸਪੀਟਲ ਲੈ ਕੇ ਗਏ ਆ ਸਾਰੇ ਜ਼ਖਮੀ ਜਿੰਨੇ ਗੱਡੀ ਵਿੱਚ ਮੌਜੂਦ ਸਨ ਉਹਨਾਂ ਨੂੰ, ਉਸ ਤੋਂ ਬਾਅਦ ਤੁਹਾਨੂੰ ਕਨਫਰਮ ਕਰਕੇ ਕੁਝ ਦੱਸ ਸਕਦੇ
ਸਰ, ਕਿਵੇਂ ਗੱਡੀ ਜਿਹੜੀ ਹੈ ਪੂਰੀ ਤਰ੍ਹਾਂ ਦੀ ਚੱਕਾ ਚੂਰ ਹੋ ਚੁੱਕੀ ਹੈ, ਗੋਲੀਆਂ ਬਹੁਤ ਜ਼ਿਆਦੀਆਂ ਲੱਗੀਆਂ ਹੋਈਆਂ ਸਰ, ਗੋਲੀ ਦੁਬਾਰਾ ਬਾਈ।
ਕੀ ਪੂਰਾ ਕੀ ਹਾਦਸਾ ਹੋਇਆ ਸਰ, ਇੱਕ ਵਾਰੀ ਰਿਪੀਟ ਕਰ ਦਿਓ।
ਹਾਂ। ਕਾਫੀ ਖੋਲ ਅਜੇ ਬਰਾਮਦ ਹੋਏ ਨੇ, ਉਹਨਾਂ ਦੀ ਗਿਣਤੀ ਕਰ ਰਹੇ ਹਾਂ ਕਿੰਨੇ ਖੋਲ ਇੱਥੋਂ ਬਰਾਮਦ ਹੋਏ ਨੇ।
ਕੀ ਹਾਦਸਾ ਕੀ ਹੋਇਆ ਸਰ ਪੂਰਾ?
ਇਸ ਬਾਰੇ ਕੋਈ ਕਲੀਅਰ ਨਹੀਂ ਦੱਸ ਸਕਦੇ ਜੀ ਹਜੇ ਤੱਕ, ਕਿਉਂਕਿ ਜੋ ਜ਼ਖਮੀ ਨੇ ਉਹਨਾਂ ਤੋਂ ਵੀ, ਉਹਨਾਂ ਨਾਲ ਵੀ ਹਜੇ ਗੱਲਬਾਤ ਨਹੀਂ ਹੋ ਪਾਈ।
ਸਰ, ਕੋਈ ਪੁਰਾਣੀ ਰੰਜਿਸ਼ ਹੈ ਜੀ?
ਉਹਨਾਂ ਸਾਰਿਆਂ ਨੂੰ ਇੰਸਟੈਂਟਲੀ ਜਿੰਨੇ ਸਿਵਲੀਅਨ ਸੀ ਆਸ-ਪਾਸ ਹਸਪਤਾਲ ਲੈ ਕੇ ਗਏ ਨੇ, ਉਹਨਾਂ ਨਾਲ ਗੱਲ ਕਰਨ ਤੋਂ ਬਾਅਦ ਹੀ ਕਨਫਰਮ ਕਰਕੇ ਦੱਸ ਸਕਦੇ ਹਾਂ ਵੀ ਇਹ ਕੀ ਮਾਮਲਾ ਹੈ।
ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ ਮਨਦੀਪ, ਲਗਾਤਾਰ ਅਸੀਂ ਦਰਸ਼ਕਾਂ ਤੱਕ ਇੱਕ ਜਾਣਕਾਰੀ ਪਹੁੰਚਾ ਰਹੇ ਹਾਂ ਸਾਰੀ ਘਟਨਾ ਨੂੰ ਲੈ ਕੇ, ਹਾਲ ਹੀ ਦੀ ਅਪਡੇਟ ਕੀ ਹੈ?
ਬਿਲਕੁਲ, ਇਸ ਜਿਹੜੀ ਘਟਨਾ ਹੈ ਫਿਰੋਜ਼ਪੁਰ ਸ਼ਹਿਰ ਦੇ ਜਿਹੜਾ ਭੀੜ ਭਾੜ ਭਰਿਆ ਇਲਾਕਾ ਹੈ ਫਿਰੋਜ਼ਪੁਰ, ਜਿਹੜਾ ਗੁਰਦੁਆਰਾ ਸਾਹਿਬ ਦੇ ਅਕਾਲਗੜ੍ਹ ਗੁਰਦੁਆਰਾ ਸਾਹਿਬ ਦੇ ਬਾਅਦ ਇਹ ਘਟਨਾ ਘਟੀ ਹੈ, ਜਿੱਥੇ ਇੱਕ ਪਰਿਵਾਰ ਦੇ ਜਿਹੜੇ ਹੈ ਪੰਜ ਜੀ ਜਿਹੜੇ ਸੀਗੇ, ਉਹ ਇੱਕ ਮਹਿਲਾ ਦੇ ਸਹਿਤ ਆਪਣੀ ਭੈਣ ਦੇ ਨਾਲ ਚਾਰ ਜਿਹੜੇ ਭਰਾ ਹੈ, ਕਿਉਂਕਿ ਜਿਹੜੀ ਮ੍ਰਿਤਕ ਹੈ ਜਸਪ੍ਰੀਤ ਕੌਰ, ਉਸ ਦੀ ਵਿਆਹ ਸੀਗਾ 20 ਦਿਨ ਪਹਿਲਾਂ, 20 ਦਿਨ ਬਾਅਦ, ਤੇ ਉਹ ਜਿਹੜਾ ਘਰੋਂ ਕੰਮ ਕਾਰ ਦੇ ਲਈ ਨਿਕਲੇ ਸੀ ਪਰਿਵਾਰ ਸਹਿਤ, ਤੇ ਇਹਨਾਂ ਦੇ ਉੱਪਰ ਜਿਹੜੇ ਆ ਦੋ ਮੋਟਰਸਾਈਕਲਾਂ ਤੇ ਸਵਾਰ ਹਮਲਾਵਰਾਂ ਨੇ ਗੋਲੀ ਚਲਾਈ ਔਰ ਇਸ ਅੰਧਾਧੁੰਦ ਫਾਇਰਿੰਗ ਦੇ ਵਿੱਚ ਜਿਹੜਾ ਹੈ ਤਿੰਨ ਲੋਕਾਂ ਦੀ ਜਿਹੜੀ ਹੈ ਮੌਤ ਹੋ ਗਈ ਹੈ। ਇੱਕ ਭੈਣ ਹੈ ਔਰ ਉਸਦੇ ਦੋ ਚਚੇਰੇ ਭਰਾ ਨੇ ਜਿਨ੍ਹਾਂ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ ਹੈ। ਦੋ ਜਿਹੜੇ ਹੈ ਭਰਾ ਜਿਹੜੇ ਘਾਇਲ ਹੋਏ ਆ, ਜਿਨ੍ਹਾਂ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਔਰ ਇਹ ਦੱਸਿਆ ਜਾ ਰਿਹਾ ਕਿ ਇੱਕ ਜਿਸ ਦਾ ਦਿਲਦੀਪ ਸਿੰਘ ਹੈ, ਉਹ ਜਿਸ ਦੀ ਮੌਤ ਹੋਈ ਹੈ, ਉਸ ਦੇ ਉੱਪਰ ਵੀ ਜਿਹੜਾ ਹੈ ਉਸ ਦੇ ਕ੍ਰਿਮੀਨਲ ਰਿਕਾਰਡ ਹੈ, ਉਸ ਦੇ ਉੱਪਰ ਵੀ ਦੋ ਜਿਹੜੇ ਮੁਕੱਦਮੇ ਪਹਿਲਾਂ ਤੋਂ ਦਰਜ ਹੈ ਔਰ ਉਸ ਦੇ ਘਰ ਦੇ ਉੱਪਰ ਵੀ ਕੁਝ ਦਿਨ ਪਹਿਲਾਂ NIA ਦੀ ਰੇਡ ਹੋਈ ਸੀਗੀ ਔਰ ਇਸ ਦੇ ਉੱਪਰ ਇੱਕ 302 ਦਾ ਮੁਕੱਦਮਾ ਦਰਜ ਹੈ ਖਰੜ ਦਾ। ਔਰ ਇਸ ਨੂੰ ਲੈ ਕੇ ਜਿਹੜਾ ਪੁਲਿਸ ਅਲੱਗ-ਅਲੱਗ ਪਹਿਲੂਆਂ ਤੋਂ ਜਿਹੜੀ ਜਾਂਚ ਕਰ ਰਹੀ ਹੈ ਕਿ ਜਿਹੜੇ ਹਮਲਾਵਰ ਹੈ ਉਹਨਾਂ ਨੇ ਇਸ ਤਰ੍ਹਾਂ ਅੰਧਾਧੁੰਦ ਫਾਇਰਿੰਗ ਕੀਤੀ ਔਰ ਤਿੰਨ ਲੋਕਾਂ ਦੀ ਮੌਤ ਹੋ ਜਾਣਾ, ਕੀ ਇਹ ਕੋਈ ਗੈਂਗਵਾਰ ਸੀ ਜਾਂ ਹਮਲਾਵਰ ਕੌਣ ਸੀ, ਹਰ ਪਹਿਲੂ ਦੇ ਉੱਪਰੋਂ ਜਿਹੜਾ ਪੁਲਿਸ ਇਸ ਦੇ ਉੱਪਰ ਜਾਂਚ ਕਰ ਰਹੀ ਹੈ। ਆਸ-ਪਾਸ ਦੇ ਜਿਹੜੇ ਹੈ CCTV ਖੰਗਾਲੇ ਜਾ ਰਹੇ ਆ ਔਰ ਹੁਣ ਤੱਕ ਜਿਹੜੀ ਜਾਣਕਾਰੀ ਨਿਕਲੀ ਹੈ ਕਿ ਦੋ ਮੋਟਰਸਾਈਕਲਾਂ ਤੇ 4 ਤੋਂ 5 ਹਮਲਾਵਰ ਜਿਹੜੇ ਸਵਾਰ ਹੋ ਕੇ ਆਏ ਆ, ਮੂੰਹ ਉਹਨਾਂ ਨੇ ਢੱਕੇ ਹੋਏ ਸੀ ਔਰ ਇਸ ਕਾਰ ਦੀ ਜਿਹੜਾ ਇਹਨਾਂ ਪਰਿਵਾਰਕ ਮੈਂਬਰਾਂ ਦੀ ਜਿਹੜਾ ਕਾਫੀ ਦੇਰ ਵੇਟ ਕਰਦੇ ਰਹੇ ਔਰ ਇੱਕ ਘੰਟੇ ਦੇ ਕਰੀਬ ਉਹਨਾਂ ਨੇ ਰੇਕੀ ਕੀਤੀ ਔਰ ਜਦੋਂ ਇਹ ਕਾਰ ਆਈ, ਉਹਨਾਂ ਨੇ ਆਪਣਾ ਇੱਕ ਮੋਟਰਸਾਈਕਲ ਅੱਗੇ ਲਾ ਕੇ ਇਸ ਕਾਰ ਨੂੰ ਰੋਕ ਲਿਆ ਔਰ ਇਸ ਕਾਰ ਦੇ ਉੱਪਰ ਅੰਧਾਧੁੰਦ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ, ਜਿਸ ਦੇ ਵਿੱਚ 3 ਲੋਕਾਂ ਦੀ ਜਿਹੜੀ ਹੈ ਮੌਤ ਹੋਈ ਹੈ। ਇੱਕ
ਮਨਦੀਪ, ਤੁਸੀਂ ਦੱਸ ਰਹੇ ਹੋ ਕਿ ਜਸਪ੍ਰੀਤ ਜੋ ਮਹਿਲਾ ਹੈ, ਜਿਸ ਦੀ ਲੜਕੀ ਦੀ ਮੌਤ ਹੋਈ ਹੈ, ਉਸ ਦਾ ਵਿਆਹ ਸੀ 20 ਦਿਨ ਬਾਅਦ, ਉਹ ਕਾਰ ਸਵਾਰ ਦੱਸੀ ਜਾ ਰਹੀ ਹੈ, ਯਾਨੀ ਕਿ ਉਹ ਕਾਰ ਦੇ ਵਿੱਚ ਬੈਠੀ ਸੀ। ਅਗਰ ਕ੍ਰਾਈਮ ਆਫ ਸੀਨ ਨੂੰ ਤੁਹਾਡੇ ਜ਼ੁਬਾਨੀ ਅਸੀਂ ਸਮਝਣਾ ਹੋਵੇ ਤਾਂ ਕਿਵੇਂ ਸਾਰੀ ਘਟਨਾ ਵਾਪਰਦੀ ਹੈ? ਕਿ ਇਹ ਸਾਰੇ ਪੰਜ ਦੇ ਪੰਜ ਜਣੇ ਗੱਡੀ 'ਚ ਬੈਠੇ ਹੋਏ ਸੀ ਔਰ ਕੀ ਬਾਈਕ ਸਵਾਰ ਆਉਂਦੇ ਨੇ, ਕੀ ਖੜੇ ਹੋਏ ਸਨ, ਗੁਰਦੁਆਰਾ ਸਾਹਿਬ ਦੇ ਬਾਹਰ ਖੜੇ ਸੀ, ਮੱਥਾ ਟੇਕਣਾ ਸੀ ਜਾਂ ਟੇਕ ਕੇ ਆ ਗਏ ਸੀ ਜਾਂ ਉਂਝ ਇੱਥੇ ਖੜੇ ਸੀ? ਕੀ ਪੂਰੀ ਜਾਣਕਾਰੀ ਹੈ ਸਾਰੇ ਅਗਰ ਕ੍ਰਾਈਮ ਆਫ ਸੀਨ ਦੀ ਗੱਲ ਕੀਤੀ ਜਾਏ?
ਬਿਲਕੁਲ, ਇਹ ਜਿਹੜਾ ਪਰਿਵਾਰਕ ਮੈਂਬਰ ਸੀ, ਇੱਕੋ ਹੀ ਜਿਹੜੇ ਹੈ ਪਰਿਵਾਰ ਦੇ ਮੈਂਬਰ ਨੇ, ਚਾਚੇ ਤਾਇਆਂ ਦੇ ਜਿਹੜੇ ਬੱਚੇ ਹੈ ਔਰ ਆਪਣੀ ਇੱਕ ਕਾਰ ਦੇ ਵਿੱਚ, ਵਰਨਾ ਕਾਰ ਦੇ ਵਿੱਚ ਸਵਾਰ ਹੋ ਕੇ ਉੱਥੋਂ ਨਿਕਲ ਰਹੇ ਸੀ। ਇਹ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਨਹੀਂ ਟੇਕਣਾ ਸੀ, ਇਹ ਇਹਨਾਂ ਨੇ ਬਸ ਉੱਥੋਂ ਨਿਕਲਣਾ ਸੀ ਔਰ ਜਿਹੜੀ ਘਟਨਾ ਹੋਈ ਹੈ ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰ ਹੋਈ ਹੈ ਔਰ ਮੋਟਰਸਾਈਕਲ ਜਿਹੜੇ ਸਵਾਰ ਸੀ ਉਹ ਪਹਿਲਾਂ ਹੀ ਉੱਥੇ ਇਹਨਾਂ ਦਾ ਇੰਤਜ਼ਾਰ ਕਰ ਰਹੇ ਸੀ।
ਅੱਛਾ। ਹੂੰ
ਉਹਨਾਂ ਨੇ ਪਹਿਲਾਂ ਹੀ ਜਿਹੜਾ ਇਹਨਾਂ ਦੇ ਉੱਪਰ ਨਜ਼ਰ ਬਣਾਈ ਹੋਈ ਸੀ ਔਰ ਅੱਗੇ ਜਾ ਕੇ ਇਹਨਾਂ ਨੂੰ ਰੋਕ ਲਿੱਤਾ ਗਿਆ। ਮੋਟਰਸਾਈਕਲ ਅੱਗੇ ਜਿਵੇਂ ਇੱਕ ਫਿਲਮੀ ਅੰਦਾਜ਼ ਦੇ ਵਿੱਚ ਮੋਟਰਸਾਈਕਲ ਅੱਗੇ ਲਾਇਆ, ਉਹਨਾਂ ਨੂੰ ਰੋਕਿਆ, ਮੋਟਰਸਾਈਕਲ ਡਿੱਗ ਪਿਆ ਔਰ ਉਸ ਤੋਂ ਬਾਅਦ ਲਗਾਤਾਰ ਉਹਨਾਂ ਦੇ ਉੱਪਰ ਜਿਹੜਾ ਚਸ਼ਮਦੀਦ ਦੱਸ ਰਿਹਾ ਵੀ 20 ਤੋਂ 30 ਫਾਇਰ ਜਿਹੜੇ ਆ ਕੀਤੇ ਗਏ ਔਰ ਇਸ ਦੇ ਵਿੱਚ ਕਾਰ ਦੇ ਵਿੱਚ 5 ਲੋਕ ਸਵਾਰ ਸਨ, ਇੱਕ ਜਸਪ੍ਰੀਤ ਕੌਰ, ਇੱਕ ਦਲਦੀਪ ਸਿੰਘ, ਇੱਕ ਆਕਾਸ਼ ਔਰ ਦੋ ਉਸਦੇ ਜਿਹੜੇ ਚਚੇਰੇ ਭਰਾ ਸੀਗੇ।
ਹੂੰ
ਪੰਜੋ ਜਿਹੜੇ ਆ ਨੌਜਵਾਨ ਹੈ, ਕਿਸੇ ਦੀ ਉਮਰ 25 ਸਾਲ ਹੈ, ਕਿਸੇ ਦੀ 20 ਹੈ ਔਰ ਕਿਸੇ ਦੀ 26 ਸਾਲ ਹੈ।
ਹੂੰ
ਪੰਜੋ ਜਿਹੜੇ ਨੌਜਵਾਨ ਉਥੋਂ ਘਰੋਂ ਨਿਕਲੇ ਸੀ। ਇਸ ਘਟਨਾ ਦੇ ਵਿੱਚ ਜਿਹੜੀ ਉਹਨਾਂ ਨੇ ਫਾਇਰਿੰਗ ਕੀਤੀ ਹੈ ਹਮਲਾਵਰਾਂ ਨੇ, ਉਸ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋ ਗਈ ਹੈ ਜਿਸ ਦਾ 20 ਦਿਨ ਵਿਆਹ ਬਾਅਦ ਵਿਆਹ ਸੀਗਾ ਔਰ ਉਸ ਦੇ ਦੋ ਚਚੇਰੇ ਭਰਾ ਜਿਹੜੇ ਦਿਲਦੀਪ ਔਰ ਆਕਾਸ਼, ਉਸ ਦੀ ਵੀ ਉਹਨਾਂ ਦੀ ਮੌਤ ਹੋ ਗਈ ਹੈ ਹਸਪਤਾਲ ਦੇ ਇਲਾਜ ਦੌਰਾਨ ਔਰ ਦੋ ਜਿਹੜੇ ਹੈ ਘਾਇਲ ਹੈ ਜਿਨ੍ਹਾਂ ਨੂੰ ਨਿੱਜੀ ਇੱਕ ਹਸਪਤਾਲ ਦੇ ਵਿੱਚ ਜਿਹੜਾ ਉੱਥੇ ਦਾਖਲ ਕਰਾਇਆ ਗਿਆ।
ਹੂੰ ਹੂੰ
ਜੀ।
ਠੀਕ ਹੈ, ਬਣੇ ਰਵਾਂਗੇ। ਮਨਦੀਪ, ਤੁਸੀਂ ਬਣੇ ਰਹੋ ਸਾਡੇ ਨਾਲ, ਹੋਰ ਜਾਣਕਾਰੀ ਜ਼ਰੂਰ ਅਸੀਂ ਦਰਸ਼ਕਾਂ ਤੱਕ ਤੁਹਾਡੇ ਹਵਾਲੇ ਤੋਂ ਪਹੁੰਚਾਵਾਂਗੇ। ਪਰ ਇੱਕ ਬਿਆਨ ਆਇਆ ਹੈ, ਪਿਤਾ ਦਾ ਬਿਆਨ ਆਇਆ ਹੈ, ਕੀ ਕੁਝ ਕਹਿ ਰਹੇ ਨੇ ਉਹ, ਪਹਿਲਾਂ ਬਿਆਨ ਸੁਣ ਲਈਏ, ਉਸ ਤੋਂ ਬਾਅਦ ਹੋਰ ਜਾਣਕਾਰੀ ਜ਼ਰੂਰ ਲਵਾਂਗੇ। ਸਵਾਲ ਬਹੁਤ ਸਾਰੇ ਨੇ ਔਰ ਜਿਹੜੇ ਦੋ ਜ਼ਖਮੀ ਨੇ ਉਹਨਾਂ ਦੀ ਕੀ ਇਸ ਵੇਲੇ ਹਾਲਤ ਉਹ ਵੀ ਜਾਣਾਂਗੇ। ਪਹਿਲਾਂ ਬਿਆਨ ਸੁਣਦੇ ਹਾਂ।
ਅਜੇ ਮੈਂ ਕੁਛ ਨਹੀਂ ਕਹਿ ਸਕਦਾ ਜੀ ਜਿੰਨਾ ਚਿਰ ਮੇਰੇ ਕੋਲ ਆ ਨਾ।
ਇਹ ਤੁਹਾਡੇ ਬੱਚੇ ਸੀਗੇ ਜੀ?
ਹਾਂ ਜੀ, ਮੇਰੇ ਬੇਟੇ ਦਿਲਜੀਤ,
ਕੀ ਨਾਮ ਹੈ ਬੱਚਿਆਂ ਦਾ? ਅੱਛਾ, ਕੁੜੀ ਦਾ ਨਾਮ ਕੀ ਸੀਗਾ?
ਜਸਪ੍ਰੀਤ, ਅਨਮੋਲਪ੍ਰੀਤ ਤੇ ਇੱਕ ਮੁੰਡਾ ਨਾਲ ਡਰਾਈਵਰ ਸੀਗਾ, ਆਕਾਸ਼ ਸੀਗਾ, ਇੱਕ ਜੰਟੀ ਸੀ।
ਤੇ ਤੁਹਾਡੇ ਆਕਾਸ਼ ਸੀ। ਇਹ ਕਿੱਥੇ ਜਾ ਰਹੇ ਸੀਗੇ?
ਇਹ ਕਿਤੇ ਕੰਮ ਹੀ ਚੱਲੇ ਸੀ ਕਿਤੇ ਜੀ, ਘਰੋਂ ਹੀ ਜਾ ਰਹੇ ਸੀ।
ਇਹ ਘਰੋਂ ਹੀ ਜਾ ਰਹੇ ਸੀ? ਤੇ ਫਿਰ ਹਮਲਾਵਰ ਪਿੱਛੋਂ ਆਏ ਆ?
ਪਤਾ ਨਹੀਂ, ਇੱਧਰੋਂ ਅੱਗੋਂ ਹੀ ਨਿਕਲੇ, ਅੱਗੋਂ ਹੀ ਉੱਡ ਅੱਗੋਂ ਹੀ ਆਏ ਨੇ, ਉੱਧਰੋਂ ਅੱਗੋਂ ਹੀ ਆਏ ਉੱਧਰੋਂ ਮੋੜ ਤੇ।
ਅੱਛਾ ਅੱਛਾ, ਤੇ ਗੱਡੀ ਦੇ ਉਹਨਾਂ ਨੇ ਫਾਇਰ ਕੀਤੇ ਜੀ?
ਮੈਂ ਤਾਂ ਇੱਥੇ ਹੈਗਾ ਹੀ ਨਹੀਂ ਸੀ। ਮੈਨੂੰ ਇੰਨਾ ਪਤਾ ਨਹੀਂ, ਮੈਂ ਦੇਖਿਆ ਤੇ ਜੇ ਹੈ ਤਾਂ ਹੋਏ ਦੇਖਦੇ ਪਏ ਤੁਹਾਨੂੰ ਕਾਰ ਤੇ ਤੁਸੀਂ ਵੇਖ ਹੀ ਆਏ, ਤੁਹਾਨੂੰ ਪਤਾ ਲੱਗੇਗਾ ਜਦ ਸਾਰਾ ਕੁਝ ਕੀ ਪਤਾ ਚੱਲੂ।
ਹੂੰ।
ਇਹਨਾਂ ਵੱਲੋਂ
ਗੋਲੀਬਾਰੀ ਕੀਤੀ ਗਈ ਹੈ। ਜਿੰਨੇ ਜ਼ਖਮੀ ਨੇ ਉਹਨਾਂ ਨੂੰ ਹਸਪੀਟਲ ਲਿਜਾਇਆ ਗਿਆ ਹੈ।
ਸਰ, ਮੌਤ ਦੀ ਵੀ ਗੱਲ ਕੀਤੀ ਜਾਵੇ ਕਿ ਮਹਿਲਾ ਤੇ ਔਰਤ ਦੀ ਮੌਤ ਵੀ ਹੋਈ ਹੈ।
ਹਜੇ ਕਨਫਰਮ ਨਹੀਂ ਕਰ ਸਕਦੇ, ਹਜੇ ਹਸਪੀਟਲ ਲੈ ਕੇ ਗਏ ਆ ਸਾਰੇ ਜ਼ਖਮੀ ਜਿੰਨੇ ਗੱਡੀ ਵਿੱਚ ਮੌਜੂਦ ਸਨ ਉਹਨਾਂ ਨੂੰ, ਉਸ ਤੋਂ ਬਾਅਦ ਤੁਹਾਨੂੰ ਕਨਫਰਮ ਕਰਕੇ ਕੁਝ ਦੱਸ ਸਕਦੇ
ਸਰ, ਕਿੰਨੇ ਗੱਡੀ ਜਿਹੜੀ ਹੈ ਪੂਰੀ ਤਰ੍ਹਾਂ ਦੀ ਚੱਕਾ ਚੂਰ ਵਿੱਚ ਗੋਲੀਆਂ ਬਹੁਤ ਜ਼ਿਆਦੀਆਂ ਲੱਗੀਆਂ ਹੋਈਆਂ ਸਰ, ਗੋਲੀ ਦੁਬਾਰਾ ਬਾਈ।
ਕੀ ਪੂਰਾ ਕੀ ਹਾਦਸਾ ਹੋਇਆ ਸਰ, ਇੱਕ ਵਾਰੀ ਰਿਪੀਟ ਕਰ ਦਿਓ।
ਹਾਂ। ਕਾਫੀ ਖੋਲ ਅਜੇ ਬਰਾਮਦ ਹੋਏ ਨੇ, ਉਹਨਾਂ ਦੀ ਗਿਣਤੀ ਕਰ ਰਹੇ ਹਾਂ ਕਿੰਨੇ ਖੋਲ ਇੱਥੋਂ ਬਰਾਮਦ ਹੋਏ ਨੇ।
ਕੀ ਹਾਦਸਾ ਕੀ ਹੋਇਆ ਸਰ ਪੂਰਾ?
ਇਸ ਬਾਰੇ ਕੋਈ ਕਲੀਅਰ ਨਹੀਂ ਦੱਸ ਸਕਦੇ ਜੀ ਹਜੇ ਤੱਕ, ਕਿਉਂਕਿ ਜੋ ਜ਼ਖਮੀ ਨੇ ਉਹਨਾਂ ਤੋਂ ਵੀ, ਉਹਨਾਂ ਨਾਲ ਵੀ ਹਜੇ ਗੱਲਬਾਤ ਨਹੀਂ ਹੋ ਪਾਈ। ਉਹਨਾਂ ਸਾਰਿਆਂ ਨੂੰ ਇੰਸਟੈਂਟਲੀ ਜਿੰਨੇ ਸਿਵਲੀਅਨ ਸੀ ਆਸ-ਪਾਸ ਹਸਪਤਾਲ ਲੈ ਕੇ ਗਏ ਨੇ, ਉਹਨਾਂ ਨਾਲ ਗੱਲ ਕਰਨ ਤੋਂ ਬਾਅਦ ਹੀ ਕਨਫਰਮ ਕਰਕੇ ਦੱਸ ਸਕਦੇ ਹਾਂ ਵੀ।
ਤਾਂ ਬਿਲਕੁਲ ਪੁਲਿਸ ਅਜੇ ਕਹਿ ਰਹੀ ਹੈ ਕਿ ਅਜੇ ਕਨਫਰਮ ਨਹੀਂ ਕਰ ਸਕਦੇ। ਬਹੁਤ ਸਾਰੀਆਂ ਗੋਲੀਆਂ ਬਰਾਮਦ ਹੋਈਆਂ ਨੇ, 20 ਤੋਂ ਰਾਉਂਡ ਜ਼ਿਆਦਾ ਦੱਸੇ ਜਾ ਰਹੇ ਨੇ ਜਦੋਂ ਮੌਕੇ ਤੇ ਚੱਲੇ ਨੇ। ਮਨਦੀਪ ਮੇਰੇ ਸਹਿਯੋਗੀ ਲਗਾਤਾਰ ਮੌਜੂਦ ਨੇ। ਮਨਦੀਪ, ਇੱਕ ਤਾਂ ਤੌਰ ਤੇ ਜਾਣਨਾ ਚਾਹਾਂਗੇ, ਜਿਹੜੇ ਦੋ ਹੋਰ ਜ਼ਖਮੀ ਇਹਨਾਂ ਦੇ ਭਰਾ ਦੱਸੇ ਜਾ ਰਹੇ ਨੇ, ਉਹਨਾਂ ਦੀ ਹਾਲਤ ਕੀ ਹੈ? ਕਿਉਂਕਿ ਸੁਭਾਵਿਕ ਤੌਰ ਤੇ ਉਹਨਾਂ ਦੇ ਵੀ ਗੋਲੀਆਂ ਲੱਗੀਆਂ ਹੋਣਗੀਆਂ। ਔਰ ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਮਾਮਲੇ ਦੱਸੇ ਜਾ ਰਹੇ ਨੇ, ਦਲਦੀਪ ਤੇ ਦੱਸੇ ਜਾ ਰਹੇ ਨੇ ਦੋ ਕਤਲ ਦੇ ਮਾਮਲੇ ਨੇ। ਔਰ ਇਸ ਤੋਂ ਇਲਾਵਾ ਕੀ ਆਕਾਸ਼ ਦਾ ਵੀ ਕੋਈ ਪਿਛਲਾ ਕ੍ਰਾਈਮ ਰਿਕਾਰਡ ਹੈ? ਔਰ ਜੇਕਰ ਲੜਕੀ ਦੀ ਗੱਲ ਕੀਤੀ ਜਾਵੇ ਕਿ ਉਹ ਸਿਰਫ ਨਾਲ ਬੈਠੀ ਸੀ, ਇਸ ਕਰਕੇ ਉਸ ਨੂੰ ਖਮਿਆਜ਼ਾ ਭੁਗਤਣਾ ਪੈ ਗਿਆ, ਜਾਂ ਫਿਰ ਉਸ ਦਾ ਵੀ ਕੁਝ ਕੋਈ ਜਾਣਕਾਰੀ ਹੈ ਇਸ ਦੇ ਬਾਬਤ?
ਬਿਲਕੁਲ, ਜੇ ਗੱਲ ਕਰੀਏ ਤੇ ਹਜੇ ਤੱਕ ਜਿਹੜਾ ਜਾਂਚ ਨਿਕਲ ਕੇ ਸਾਹਮਣੇ ਆਈ ਹੈ ਕਿ ਇੱਕੋ ਹੀ ਜਿਹੜਾ ਦਿਲਦੀਪ ਹੈ, ਉਸ ਦੇ ਉੱਪਰ ਖਰੜ ਤੇ ਮਮਦੋਟ ਦੇ ਵਿੱਚ ਫਿਰੋਜ਼ਪੁਰ ਦਾ ਦੋ ਇਲਾਕੇ ਹੈ ਜਿੱਥੇ ਦੋ ਮਾਮਲੇ ਦਰਜ ਹੈ, 302 ਦਾ ਔਰ ਇੱਕ ਹੋਰ ਕ੍ਰਿਮੀਨਲ ਜਿਹੜਾ ਮਮਦੋਟ ਦੇ ਵਿੱਚ ਆਰਮ ਐਕਟ ਦਾ ਮਾਮਲਾ ਦਰਜ ਹੈ।
ਹੂੰ
ਔਰ ਬਾਕੀ ਦੇ ਜਿਹੜੇ ਹੈ ਉਹਨਾਂ ਦੀ ਹਜੇ ਜਾਂਚ ਕੀਤੀ ਜਾ ਰਹੀ ਹੈ ਕਿ ਕੀ ਕੋਈ ਹੋਰ ਭਰਾ ਦੇ ਖਿਲਾਫ ਵੀ ਕੋਈ ਮਾਮਲਾ ਦਰਜ ਹੈ। ਔਰ ਜੇ ਜ਼ਾਹਿਰ ਦੀ ਜੋਰ ਗੌਰ ਦੀ ਗੱਲ ਹੈ ਕਿ ਜੇ ਉਸਦੀ ਭੈਣ ਜਿਹੜੀ ਉਸਦੀ ਵਿਆਹ ਦੀਆਂ ਤਿਆਰੀਆਂ ਕਰ ਰਹੇ ਸੀਗੇ ਉਸ ਦੇ ਨਾਲ ਗਈ ਔਰ ਕਿਤੇ ਨਾ ਕਿਤੇ ਉਸ ਨੂੰ ਵੀ ਇਸ ਘਟਨਾ ਦਾ ਖਮਿਆਜਾ ਭੁਗਤਣਾ ਪਿਆ ਕਿ ਇਸ ਤਰ੍ਹਾਂ ਫਾਇਰਿੰਗ ਹੋਈ ਔਰ ਫਾਇਰਿੰਗ ਦੇ ਵਿੱਚ ਤਿੰਨਾਂ ਦੀ ਜਿਹੜੀ ਹੈ ਮੌਤ ਹੋ ਗਈ, ਚਚੇਰੇ ਭੈਣ ਭਰਾ ਨੇ। ਔਰ ਦੋ ਭਰਾ ਜਿਹੜੇ ਆ ਹੁਣ ਵੀ ਜ਼ਿੰਦਗੀ ਜੀ ਮੌਤ ਨਾਲ ਲੜ ਰਹੇ ਆ, ਕਿਉਂਕਿ ਉਹਨਾਂ ਨੂੰ ਵੀ ਗੋਲੀ ਲੱਗੀ ਆ, ਉਹਨਾਂ ਦਾ ਵੀ ਇਲਾਜ ਚੱਲ ਰਿਹਾ।
ਹੂੰ
ਔਰ ਕਿਤੇ ਨਾ ਕਿਤੇ ਇੱਕ ਮਾਤਮ ਦਾ ਮਾਹੌਲ ਵੀ ਹੈ ਔਰ ਸੋਗ ਦੀ ਲਹਿਰ ਵੀ ਹੈ।
ਹੂੰ
ਔਰ ਫਿਰੋਜ਼ਪੁਰ ਦੇ ਕਿਤੇ ਨਾ ਗੱਲ ਕਰੀਏ ਤੇ ਇਲਾਕੇ ਦੇ ਲੋਕ ਜਿਹੜੇ ਆ ਸਹਿਮੇ ਹੋਏ ਆ, ਕਿਉਂਕਿ ਜਿੱਥੇ ਇਹ ਘਟਨਾ ਘਟੀ ਹੈ ਇੱਕ ਭੀੜ ਭਰਿਆ ਇਲਾਕਾ ਹੈ, ਸੈਂਕੜੋ ਹਜ਼ਾਰੇ ਲੋਕ ਜਿਹੜੇ ਆ ਉੱਥੋਂ ਵਹੀਕਲ ਹੈ।
ਹੂੰ ਤਾਂ ਫਿਰ ਕੋਈ ਮਨਦੀਪ ਚਸ਼ਮਦੀਦ ਵੀ ਹੋਏਗਾ ਜਿਸ ਨੇ ਸਾਰਾ ਵਾਕਿਆ ਦੇਖਿਆ ਹੋਏਗਾ, ਕੋਈ ਬਿਆਨ ਨਹੀਂ ਆਇਆ ਸਾਹਮਣੇ, ਕੋਈ ਗੱਲਬਾਤ ਕੀਤੀ ਗਈ ਹੋਏ?
ਬਿਲਕੁਲ, ਜੇ ਚਸ਼ਮਦੀਦਾ ਨਾਲ ਗੱਲ ਕੀਤੀ ਗਈ ਹੈ ਤਾਂ ਉਹ ਬਿਲਕੁਲ ਸਹਿਮੇ ਹੋਏ ਸੀ, ਕਿਉਂਕਿ ਰਾਹਗੀਰ ਨਿਕਲ ਜ਼ਰੂਰ ਰਹੇ ਸੀ, ਪਰ ਜਦੋਂ ਇੱਕ ਵਾਰ ਉੱਥੇ ਹਫੜਾ ਗੋਲੀ ਚੱਲਦੀ ਹੈ ਔਰ ਕੋਈ ਇੱਕ ਰਾਊਂਡ ਨਹੀਂ, ਦੋ ਰਾਊਂਡ ਨਹੀਂ, ਕਰੀਬ 20 ਤੋਂ 30 ਰਾਊਂਡ ਫਾਇਰਿੰਗ ਹੋਈ ਔਰ ਦੋ ਸਾਈਡਾਂ ਤੋਂ ਹੀ ਜਿਹੜਾ ਹੈ ਹਮਲਾਵਰ ਲਗਾਤਾਰ ਗੋਲੀਆਂ ਚਲਾ ਰਹੇ ਸੀ, ਜੋ ਚਸ਼ਮਦੀਦਾ ਨੇ ਦੱਸਿਆ।
ਹਾਂ। ਹੂੰ
ਔਰ ਫਿਲਮੀ ਸਟਾਈਲ ਦੇ ਨਾਲ ਹੀ ਜਿਵੇਂ ਫਿਲਮੀ ਅੰਦਾਜ਼ ਹੁੰਦਾ ਉਸ ਤਰ੍ਹਾਂ ਉਹਨਾਂ ਨੇ ਮੋਟਰਸਾਈਕਲ ਅੱਗੇ ਲਾਇਆ, ਕਾਰ ਰੋਕੀ ਔਰ ਰੋਕਣ ਤੋਂ ਬਾਅਦ ਉਹਨਾਂ ਤੇ ਫਾਇਰਿੰਗ ਕੀਤੀ।
ਹੂੰ
ਫਾਇਰਿੰਗ ਕਰਨ ਤੋਂ ਬਾਅਦ ਜਦੋਂ ਤੱਕ ਕੁਝ ਤੜਫਦੇ ਹੋਏ ਲੋਕ ਜਿਹੜੇ ਇੰਜਰਡ ਹੋਏ ਸੀ ਬਾਹਰ ਨਹੀਂ ਡਿੱਗੇ, ਉਹਨਾਂ ਦੇਰ ਉਹ ਨਹੀਂ ਨਿਕਲੇ ਉੱਥੋਂ।
ਹੂੰ
ਔਰ ਉਸ ਤੋਂ ਬਾਅਦ ਇੱਕ ਮੋਟਰਸਾਈਕਲ ਨੁਕਸਾਨਿਆ ਗਿਆ ਸੀ ਹਮਲਾਵਰਾਂ ਦਾ, ਉਹ ਆਪਣਾ ਮੋਟਰਸਾਈਕਲ ਛੱਡ ਕੇ ਔਰ ਦੂਸਰੇ ਕਿਸੇ ਰਾਹਗੀਰ ਨੂੰ ਰੋਕ ਕੇ ਉਸ ਤੋਂ ਪਿਸਤੌਲ ਤਾਣ ਕੇ ਉਸ ਦਾ ਮੋਟਰਸਾਈਕਲ ਖੋਹ ਕੇ ਉਹ ਉੱਥੋਂ ਫਰਾਰ ਹੋ ਗਏ।
ਹੂੰ ਹੂੰ
ਔਰ ਇਸ ਘਟਨਾ ਨੂੰ ਜਿਹੜਾ ਕਰੀਬ ਕਰੀਬ 5 ਮਿੰਟ ਲੱਗੇ ਹੋਣਗੇ ਔਰ 5 ਮਿੰਟ ਦੇ ਵਿੱਚ ਲੋਕ ਜਿਹੜੇ ਸੀ ਆਲੇ ਦੁਆਲੇ ਦੇ, ਉਹ ਇੱਕ ਸਹਿਮ ਸੀ ਔਰ ਨਜ਼ਰ ਆ ਰਿਹਾ ਸੀ, ਪਰ ਕੋਈ ਲੋਕ ਕੁਝ ਕਰ ਨਹੀਂ ਸਕਦੇ ਸੀ ਕਿਉਂਕਿ ਹਮਲਾਵਰਾਂ ਦੇ ਹੱਥ 'ਚ ਹਥਿਆਰ ਸੀਗੇ ਔਰ ਲਗਾਤਾਰ ਉਹ ਫਾਇਰਿੰਗ ਕਰ ਰਹੇ ਸੀ।
ਹੂੰ ਹੂੰ
ਜਦੋਂ ਮਹਿਲਾ ਬਾਹਰ ਡਿੱਗਦੀ ਹੈ, ਉਸ ਨੂੰ ਕੱਢਦੇ ਆ, ਖੂਨੋ ਖੂਨ ਕਾਰ ਜਿਹੜੀ ਹੈ ਉਹ ਖੂਨ ਨਾਲ ਲਥਪਥ ਹੋ ਜਾਂਦੀ ਹੈ।
ਹੂੰ
ਭਰਾ ਜਿਹੜੇ ਹੈ ਉਹ ਵੀ ਜਿਹਨਾਂ ਇੰਜਰਡ ਹੋ ਜਾਂਦੇ ਆ ਤੇ ਬਾਹਰ ਸੜਕ ਤੇ ਡਿੱਗ ਜਾਂਦੇ ਆ ਔਰ ਲੋਕਾਂ ਵੱਲੋਂ ਹੀ ਜਿਹੜਾ ਉਹਨਾਂ ਨੂੰ ਚੱਕ ਕੇ ਜਿਹੜਾ ਆਟੋ ਦੇ ਵਿੱਚ ਸਵਾਰ ਕਰਕੇ ਉਹਨਾਂ ਨੂੰ ਭੇਜਿਆ ਗਿਆ ਨਿੱਜੀ ਹਸਪਤਾਲ। ਪਰ ਕਿਤੇ ਨਾ ਕਿਤੇ ਜਿਹੜਾ ਹਸਪਤਾਲ ਉਹ ਪਹੁੰਚਦੇ, ਉਹਨਾਂ ਇਲਾਜ ਤੋਂ ਪਹਿਲਾਂ ਹੀ ਉਹਨਾਂ ਦੀ ਜਿਹੜੀ ਹੈ 3 ਜਣਾਂ ਦੀ ਮੌਤ ਹੋ ਗਈ ਹੈ ਔਰ 2 ਜਿਹੜੇ ਹਜੇ ਵੀ ਉੱਥੇ ਇੰਜਰਡ।
ਹੂੰ ਹੂੰ ਮਨਦੀਪ, ਜਿਵੇਂ ਬੁਲੇਟਸ ਲੱਗੇ ਹੋਏ ਨੇ, ਦੇਖੋ ਕਾਰ ਤੇ ਬੁਲੇਟਸ ਲੱਗੇ ਹੋਏ ਨੇ, ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈ ਕਿ ਕਿੰਨੀ ਨੇੜੇ ਤੋਂ ਫਾਇਰਿੰਗ ਹੋਈ ਹੈ, ਪਰ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕਾਫੀ ਨੇੜੇ ਤੋਂ ਇੱਥੇ ਫਾਇਰਿੰਗ ਹੋਈ ਹੋ ਸਕਦੀ ਹੈ। ਇਹ ਜੋ ਹਮਲਾਵਰ ਨੇ, ਕਿਉਂਕਿ ਜਿਵੇਂ ਤੁਸੀਂ ਦੱਸ ਰਹੇ ਹੋ ਇਹਨਾਂ ਨੇ ਕਿਸੇ ਹੋਰ ਦੀ ਬਾਈਕ ਖੋਈ, ਫਿਰ ਪਿਸਤੌਲ ਤਾਣੀ, ਫਿਰ ਉਹਨਾਂ ਦੀ ਬਾਈਕ ਲੁੱਟ ਕੇ ਚਲੇ ਗਏ, ਆਪਣੀ ਬਾਈਕ ਉਹਨਾਂ ਦੀ ਖਰਾਬ ਹੋ ਗਈ ਸੀ। ਐਕਸਪਰਟ ਲੱਗਦੇ ਨੇ ਜਾਂ ਅੱਗੇ ਜਿਹੜੇ ਕਿਸ ਤਰੀਕੇ ਦੇ ਨਾਲ, ਕਿਉਂਕਿ ਗੁਰਗੇ ਜਿਹੜੇ ਹੁੰਦੇ ਨੇ ਉਹਨਾਂ ਨੂੰ ਪੈਸੇ ਦੇ ਦਿੱਤੇ ਜਾਂਦੇ ਨੇ, ਫਿਰ ਹਮਲਾ ਕੀਤਾ ਜਾਂਦਾ ਹੈ, ਜਾਂ ਫਿਰ ਜਿਵੇਂ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਗੈਂਗ ਵਾਰ ਦਾ ਇਹ ਕੋਈ ਖਦਸ਼ਾ ਹੈ, ਉਸ ਦੇ ਸੰਦਰਭ ਦੇ ਵਿੱਚ ਕੋਈ ਖੁਦ ਹੀ ਆਇਆ ਹੈ, ਉਸਨੇ ਆਪਣਾ ਇਸ ਕਿਸਮ ਦੇ ਨਾਲ ਬਦਲਾ ਲਿਆ ਜਾਂ ਕੁਝ ਵੀ, ਕਿਉਂਕਿ ਇਹ ਆਪਸੀ ਰੰਜਿਸ਼ ਤਾਂ ਦੇਖੋ ਸਾਫ਼ ਹੈ, ਇਹ ਅਚਨਚੇਤ ਆ ਕੇ ਕਿਸੇ ਤੋਂ ਕੋਈ ਐਵੇਂ ਹਮਲਾ ਤਾਂ ਨਹੀਂ ਕਰਦਾ।
ਆ ਬਿਲਕੁਲ, ਕਿਉਂਕਿ ਸਭ ਦੇ ਵਿੱਚ ਇੱਕ ਕੜੀ ਜਿਹੜੀ ਅਹਿਮ ਕੜੀ ਹੈ ਉਹ ਦਿਲਦੀਪ ਦੇ ਉੱਪਰ ਖਰੜ ਦਾ ਵਿੱਚ ਆਰਮ ਐਕਟ ਤੇ 302 ਦਾ ਮਾਮਲਾ ਦਰਜ ਹੈ ਔਰ 302 ਦਾ ਹੱਤਿਆ ਦਾ ਮਾਮਲਾ ਹੈ ਔਰ ਕਿਤੇ ਨਾ ਕਿਤੇ ਪੁਲਿਸ ਇਸ ਪਹਿਲੂ ਨਾਲ ਦੇਖ ਰਹੀ ਹੈ ਕਿ ਕੀ ਇਹ ਬਦਲਾਖੋਰੀ ਹੈ ਜਾਂ ਗੈਂਗਵਾਰ ਹੈ।
ਹੂੰ ਹੂੰ
ਔਰ ਜਿਹੜੇ ਜਿਨ੍ਹਾਂ ਨੇ ਹਥਿਆਰੇ ਸੀਗੇ, ਜਿਹੜੇ ਸ਼ੂਟ ਕਰ ਰਹੇ ਸੀ, ਉਹ ਪੂਰੇ ਐਕਸਪਰਟ ਲੱਗ ਰਹੇ ਸੀ ਕਿਉਂਕਿ ਉਹ ਹਥਿਆਰਿਆਂ ਨੇ ਮੂੰਹ ਆਪਣਾ ਢੱਕਿਆ ਹੋਇਆ ਸੀ ਔਰ ਪੂਰੇ ਫਿਲਮੀ ਅੰਦਾਜ਼ ਨਾਲ ਜਿਵੇਂ ਕ੍ਰਿਮੀਨਲ ਜਿਹੜੇ ਹੁੰਦੇ ਨੇ, ਅਪਰਾਧਿਕ ਲੋਕ ਹੁੰਦੇ ਨੇ, ਉਹ ਜਿਵੇਂ ਫਾਇਰਿੰਗ ਕਰਦੇ ਆ, ਕੋਲ ਆਉਂਦੇ ਆ, ਉਹ ਰੋਕਦੇ ਆ, ਰੋਕ ਕੇ ਬਿਲਕੁਲ ਉਹਨਾਂ ਨੇ ਨਿਸ਼ਾਨਾ ਆਪਣੀ ਬੰਦੂਕ ਦਾ ਬਣਾਇਆ, ਉਹਨਾਂ ਦੇ ਹੱਥ 'ਚ ਪਿਸਟਲ ਸੀਗੇ ਔਰ ਉਹਨਾਂ ਦੇ ਨਾਲ ਉਹਨਾਂ ਨੇ ਗੋਲੀ ਚਲਾਈ ਹੈ।
ਹੂੰ ਹੂੰ
ਇਹ ਕਿਤੇ ਨਾ ਕਿਤੇ ਗੁਰਗੇ ਹੋ ਸਕਦੇ ਆ, ਬਦਲਾਖੋਰੀ ਹੋ ਸਕਦੀ ਹੈ, ਗੈਂਗਵਾਰ ਹੋ ਸਕਦੀ ਹੈ। ਪੁਲਿਸ ਜਿਹੜੀ ਹੈ ਆਸ-ਪਾਸ ਦੇ ਜਿਹੜੇ ਸੀਸੀਟੀਵੀ ਫੁਟੇਜ ਖੰਗਾਲ ਰਹੀ ਹੈ, ਹਰ ਪਹਿਲੂ ਤੇ ਜਿਹੜਾ ਹੈ ਫੋਰੈਂਸਿਕ ਲੈਬ ਦੀਆਂ ਟੀਮਾਂ ਉੱਥੇ ਪਹੁੰਚ ਗਈਆਂ ਨੇ, ਕਈ ਜਿਹੜੇ ਹੈ ਡੌਗ ਸਕੁਆਡ ਦੀਆਂ ਟੀਮਾਂ ਉੱਥੇ ਪਹੁੰਚ ਗਈਆਂ ਨੇ, ਪੁਲਿਸ ਦੇ ਵੱਡੇ ਅਧਿਕਾਰੀ ਉੱਥੇ ਪਹੁੰਚੇ ਆ, ਕਿਉਂਕਿ ਇਹ ਛੋਟੀ ਗੱਲ ਨਹੀਂ ਹੈ ਕਿ 5 ਲੋਕ ਗੋਲੀ ਨਾਲ ਜ਼ਖਮੀ ਹੋਣੇ, ਤਿੰਨਾਂ ਦੀ ਮੌਤ ਹੋ ਜਾਣੀ ਔਰ ਸ਼ਹਿਰ ਦੇ ਭੀੜ ਭਰੇ ਇਲਾਕੇ ਦੇ ਵਿੱਚ ਜਿਹੜੇ ਹਮਲਾਵਰਾਂ ਨੇ ਉਹਨਾਂ ਨੂੰ ਰੋਕਿਆ, ਰੋਕ ਕੇ ਉਹਨਾਂ ਤੇ ਫਾਇਰਿੰਗ ਕਰਨੀ, ਇਹ ਕਿਤੇ ਨਾ ਕਿਤੇ ਇੱਕ ਵੱਡੇ ਸਵਾਲ ਨੇ ਜਿਸ ਦੀ ਜਿਹੜੀ ਹੈ ਲੋਕ ਵੀ ਚਾਹੁੰਦੇ ਆ ਕਿ ਇਸ ਸਵਾਲਾਂ ਦਾ ਜਿਹੜਾ ਜਵਾਬ ਮਿਲੇ ਲੋਕਾਂ ਨੂੰ।
ਹੂੰ
ਔਰ ਲੋਕ ਜੇ ਇੱਕ ਵਾਰ ਤਾਂ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ ਕਿਉਂਕਿ ਆਲਾ ਦੁਆਲਾ ਸਾਰਾ ਦੁਕਾਨਾਂ ਨੇ, ਘਰ ਨੇ, ਗੁਰਦੁਆਰਾ ਸਾਹਿਬ ਹੈ, ਲੋਕ ਉੱਥੇ ਆਉਂਦੇ ਜਾਂਦੇ ਆ, ਹਜ਼ਾਰਾਂ ਲੋਕਾਂ ਦੀ ਗਿਣਤੀ ਦੇ ਵਿੱਚ ਉੱਥੇ ਲੋਕ ਮੌਜੂਦ ਸੀਗੇ ਜਿਨ੍ਹਾਂ ਨੇ ਇਸ ਘਟਨਾ ਨੂੰ ਦੇਖਿਆ।
ਹੂੰ ਹੂੰ
ਔਰ ਉਸ ਤੋਂ ਬਾਅਦ ਹੁਣ ਸ਼ਹਿਰ ਦੇ ਵਿੱਚ ਜਿਹੜਾ ਸੋਸ਼ਲ ਮੀਡੀਆ ਤੇ ਵੀ ਖਬਰਾਂ ਵਾਇਰਲ ਹੋ ਰਹੀਆਂ, ਉਹਨਾਂ ਦੀਆਂ ਇੰਜਰਡ ਦੀਆਂ ਵੀਡੀਓ ਵਾਇਰਲ ਹੋ ਰਹੀਆਂ।
ਹੂੰ ਬਿਲਕੁਲ ਮਨਦੀਪ, ਬਿਲਕੁਲ ਬਹੁਤ ਵੱਡੀ ਘਟਨਾ ਹੈ, ਦਹਿਸ਼ਤ ਦਾ ਮਾਹੌਲ ਹੈ। ਬਣੇ ਰਹੋ ਤੁਸੀਂ ਸਾਡੇ ਨਾਲ, ਲਗਾਤਾਰ ਅਸੀਂ ਜਾਣਕਾਰੀ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ ਔਰ ਅਸੀਂ ਜਿਹੜੀਆਂ ਨਵੀਆਂ ਪਿਕਚਰਸ ਨੇ ਉਹ ਵੀ ਦਿਖਾ ਰਹੇ ਹਾਂ। ਯਾਨੀ ਕਿ ਜਿਹੜੇ ਮਰਨ ਵਾਲੇ ਇਹ ਤਿੰਨ ਜਣੇ ਨੇ, ਇਹਨਾਂ ਦੀਆਂ ਪੁਰਾਣੀਆਂ ਤਸਵੀਰਾਂ ਨੇ। ਇੱਕ 27 ਸਾਲ ਉਮਰ ਹੈ, ਇੱਕ 23 ਸਾਲ ਉਮਰ ਹੈ, ਇੱਕ 24 ਸਾਲ ਉਮਰ ਹੈ। ਜਸਪ੍ਰੀਤ ਕੌਰ ਇੱਕ 24 ਸਾਲ ਉਮਰ ਜੋ ਮਹਿਲਾ ਹੈ, ਇਸ ਦਾ 20 ਦਿਨ ਬਾਅਦ ਜਿਹੜਾ ਹੈ ਉਹ ਵਿਆਹ ਸੀਗਾ, ਤਾਂ ਇਹ ਲੜਕੀ ਦੀ ਮੌਤ ਹੋ ਗਈ ਹੈ। ਔਰ ਸਭ ਤੋਂ ਪਹਿਲਾਂ ਇਸੇ ਦੀ ਮੌਤ ਹੁੰਦੀ ਹੈ ਜਦੋਂ ਇਹ ਖੂਨ ਦੇ ਨਾਲ ਲੱਥਪੱਥ ਗੱਡੀ ਦੇ ਵਿੱਚੋਂ ਡਿੱਗਦੀ ਹੈ। ਪੂਰਾ ਜਿਹੜਾ ਅਸੀਂ ਕਹਿ ਸਕਦੇ ਹਾਂ ਬਹੁਤ ਦਿਲ ਦਹਿਲਾ ਦੇਣ ਵਾਲਾ ਉਹ ਸੀਨ ਹੋਏਗਾ ਜਦੋਂ ਇਹ ਸਾਰੀ ਘਟਨਾ ਵਾਪਰਦੀ ਹੈ। ਐਸਪੀ ਦੀ ਜਿਹੜਾ ਬਿਆਨ ਹੈ, ਬਾਈਟ ਹੈ, ਉਹ ਅਸੀਂ ਤੁਹਾਨੂੰ ਸੁਣਵਾਉਂਦੇ ਹਾਂ ਕਿ ਕੁਝ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ, ਜਾਣਕਾਰੀ ਦਿੱਤੀ ਗਈ ਹੈ। ਤਾਂ ਹੋਰ ਵੀ ਜਿਹੜੀ ਤਫਤੀਸ਼ ਜਿਹੜੀ ਚੱਲ ਰਹੀ ਹੈ, ਪਰ ਹੋਰ ਪੁਆਇੰਟਸ ਜਿਹੜੇ ਇਸ ਦੇ ਵਿੱਚ ਬਹੁਤ ਅਹਿਮ ਨੇ, ਸਵਾਲ ਕੀ ਨੇ ਉਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ, ਪਰ ਪਹਿਲਾਂ ਬਿਆਨ ਸੁਣਦੇ ਹਾਂ।
ਰਣਧੀਰ ਕੁਮਾਰ ਜੀ, ਸਵਾਗਤ ਹੈ ਤੁਹਾਡਾ News18 ਤੇ। ਪਰ ਵੱਡੀ ਵਾਰਦਾਤ ਵਾਪਰੀ ਹੈ, ਕੀ ਕੁਝ ਪਤਾ ਲੱਗ ਸਕਿਆ ਹੁਣ ਤੱਕ ਕੌਣ ਸੀ ਹਮਲਾਵਰ ਤੇ ਮਰਨ ਵਾਲੇ ਕੌਣ ਨੇ?
ਅੱਜ ਬੰਸੀ ਗੇਟ ਦਾ ਜਿਹੜਾ ਏਰੀਆ ਹੈ, ਉੱਥੇ ਅਣਪਛਾਤੇ ਵਿਅਕਤੀ ਨੇ ਗੋਲੀ ਚਲਾਈ ਸੀ।
ਜੀ।
ਜਿਹੜਾ ਮਰਨ ਜਿਸ ਤੇ ਗੋਲੀ ਵੱਜੀ ਹੈ ਦਿਲਜੀਤ, ਉਸ ਤੋਂ ਪਹਿਲੇ ਦੋ ਮਰਡਰ ਦੇ ਮੁਕੱਦਮੇ ਆਲਰੇਡੀ ਦਰਜ ਸਨ। ਇੱਕ ਮੋਹਾਲੀ ਮਰਡਰ ਦਾ ਮੁਕੱਦਮਾ ਦਰਜ ਸੀ ਤੇ ਇੱਕ ਜਿਹੜਾ ਹੈਗਾ ਮਮਦੋਟ ਫਿਰੋਜ਼ਪੁਰੀ ਦਰਜ ਸੀ। ਜਿਵੇਂ ਗੋਲੀ ਵੱਜੀ ਹੈ, ਪੁਲਿਸ ਮੌਕੇ ਤੇ ਪਹੁੰਚ ਕੇ ਜਿਹੜੇ ਇੰਜਰਡ ਹੈ ਉਹਨੂੰ ਛੇਤੀ ਤੋਂ ਛੇਤੀ ਹਸਪੀਟਲ ਰੈਫਰ ਕਰਾਇਆ ਗਿਆ ਸੀ। ਹੁਣ ਇਲਾਜ ਚੱਲ ਰਿਹਾ ਜੀ। ਧੰਨਵਾਦ।
ਰਣਧੀਰ ਕੁਮਾਰ ਜੀ, ਜਿਸ ਢੰਗ ਦੇ ਨਾਲ ਇਹ ਵਿਅਕਤੀ ਜਿਹੜਾ ਸੀਗਾ, ਇਸ ਤੇ ਐਨਆਈਏ ਦੀ ਰੇਡ ਹੋਈ ਤੇ ਇਸ ਤੇ ਕੁਝ ਮਾਮਲੇ ਵੀ ਦਰਜ ਸੀ ਕਿ ਕ੍ਰਿਮੀਨਲ ਬੈਕਗ੍ਰਾਉਂਡ ਸੀ ਇਸ ਦਾ ਮੰਨਿਆ ਜਾਵੇ?
ਬਿਲਕੁਲ ਜੀ, ਪਾਸਟ ਕ੍ਰਿਮੀਨਲ ਰਿਕਾਰਡ ਸੀ ਕਿ ਜੀ, ਦੋ ਮਰਡਰ ਦੇ ਪਹਿਲੇ ਪਰਚੇ ਵੀ ਦਰਜ ਸੀ, ਐਨਆਈਏ ਦੇ ਵੀ ਰੇਡ ਹੋਈ ਸੀ। ਜੀ।
ਹੁਣ ਤੱਕ ਦੀ ਜੇ ਕੋਈ ਜਾਣਕਾਰੀ ਸਾਹਮਣੇ ਆ ਸਕੀ ਆ, ਕੋਈ ਹਮਲਾਵਰਾਂ ਬਾਰੇ ਕੋਈ ਕਲੂ ਪਤਾ ਲੱਗ ਸਕਿਆ?
ਬਿਲਕੁਲ। ਸਾਰੇ ਸੀਸੀਟੀਵੀ ਚੈੱਕ ਕਰਾਏ ਜਾ ਰਹੇ ਹਨ ਤੇ ਜਿਹੜੀ ਫੋਰੈਂਸਿਕ ਟੀਮ ਵੀ ਆ ਗਈ ਹੈ ਤੇ ਸਾਇੰਟੀਫਿਕ ਤਰੀਕੇ ਨਾਲ ਜਿਹੜਾ ਹੈਗਾ ਤਫਤੀਸ਼ ਜਾਰੀ ਹੈ। ਅਸੀਂ ਛੇਤੀ ਤੋਂ ਛੇਤੀ ਜਿਹੜੇ ਵੀ ਦੋਸ਼ੀ ਹਨ ਉਹਨੂੰ ਅਸੀਂ ਲੱਭ ਲਾਂਗੇ।
ਸਰ, ਮਰਨ ਵਾਲਿਆਂ ਦੀ ਕੀ ਪਹਿਚਾਣ ਹੋ ਸਕੀ ਹੈ, ਪਲੀਜ਼ ਜੇਕਰ ਦੱਸ ਸਕੋ?
ਧੰਨਵਾਦ ਜੀ। ਇਹ ਵੈਰੀਫਾਈ ਕਰਕੇ ਮੈਂ ਤੁਹਾਨੂੰ ਦੱਸਦਾ।
ਤਾਂ ਬਿਲਕੁਲ ਰਣਧੀਰ ਕੁਮਾਰ ਐਸਪੀਡੀ ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਹੈ, ਔਰ ਇਹ ਬਹੁਤ ਇਨੀਸ਼ੀਅਲ ਸਟੇਜ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਜਿਹੜਾ ਬਿਆਨ ਹੈ ਉਹ ਸਾਹਮਣੇ ਆਇਆ ਹੈ। ਜਦੋਂ ਗੱਲਬਾਤ ਕੀਤੀ ਸੀ News18 ਨੇ, ਉਹਨਾਂ ਨੇ ਕਿਹਾ ਕਿ ਅਸੀਂ ਤਫਤੀਸ਼ ਕਰ ਰਹੇ ਹਾਂ, ਪਰ ਉਹਨਾਂ ਨੇ ਕਿਹਾ ਕਿ ਬਹੁਤ ਜ਼ਿਆਦਾ ਜਿਹੜੇ ਨੇੜੇ ਤੋਂ ਆ ਕੇ ਇਹ ਬਦਮਾਸ਼ਾਂ ਨੇ ਫਾਇਰਿੰਗ ਕੀਤੀ ਹੈ, ਜਿਸ ਦੇ ਵਿੱਚ ਇਹ ਮਾਰੇ ਗਏ ਨੇ। ਔਰ ਖਾਸ ਤੌਰ ਤੇ ਜੋ ਦਿਲਦੀਪ ਹੈ, ਇਸ ਤੇ ਦੱਸਿਆ ਜਾ ਰਿਹਾ ਹੈ ਐਨਆਈਏ ਦੀ ਰੇਡ ਵੀ ਹੋਈ ਸੀ ਔਰ ਨਾਲ ਹੀ ਇਸ ਤੇ ਕਤਲ ਦੇ ਮਾਮਲੇ ਵੀ ਦਰਜ ਨੇ। ਤਾਂ ਕੁੱਲ ਮਿਲਾ ਕੇ ਕ੍ਰਿਮੀਨਲ ਰਿਕਾਰਡ ਹੈ। ਬਾਕੀ ਜਿਹੜੇ ਨੇ ਉਹਨਾਂ ਦਾ ਅਜੇ ਤੱਕ ਕੁਝ ਸਾਹਮਣੇ ਨਹੀਂ ਆਇਆ। ਤਾਂ ਇਹ ਚਾਚੇ ਤਾਏ ਦੇ ਆਪਸ ਦੇ ਵਿੱਚ ਕਜ਼ਨਸ ਨੇ ਸਾਰੇ, ਜਿਹੜੇ 5 ਜਣੇ ਗੱਡੀ ਦੇ ਵਿੱਚ ਜਾ ਰਹੇ ਸੀ, ਗੁਰਦੁਆਰੇ ਦੇ ਕੋਲੋਂ ਦੀ ਲੰਘ ਰਹੇ ਸੀ। ਜੇਕਰ ਸਾਰੀ ਘਟਨਾ ਦੀ ਅਸੀਂ ਗੱਲ ਕੀਤੀ ਜਾਵੇ ਕਿ ਗੁਰਦੁਆਰੇ ਦੇ ਸਾਹਮਣੇ ਕਿਵੇਂ ਘਟਨਾ ਵਾਪਰਦੀ ਹੈ, ਉੱਥੇ ਖੜੇ ਨਹੀਂ ਸੀ, ਉੱਥੋਂ ਦੀ ਕੋਲੋਂ ਦੀ ਲੰਘ ਰਹੇ ਸੀ, ਤਾਂ ਦੋ ਬਾਈਕ ਸਵਾਰ, ਦੋ ਬਾਈਕਾਂ ਤੇ ਸਵਾਰ ਹੋ ਕੇ ਇਹ ਹਮਲਾਵਰ ਆਉਂਦੇ ਨੇ। ਇਹਨਾਂ ਨੇ ਆ ਕੇ ਸਿੱਧਾ ਇੱਕ ਜਿਹੜੀ ਬਾਈਕ ਹੈ ਉਹ ਗੱਡੀ ਦੇ ਅੱਗੇ ਲਗਾਈ ਹੈ ਔਰ ਦੂਸਰੇ ਨੇ ਪਿੱਛੇ। ਤਾਂ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਘੇਰਾ ਪਾਇਆ ਔਰ ਗੱਡੀ ਰੋਕ ਕੇ ਇਹਨਾਂ ਤੇ ਸ਼ਰੇਆਮ ਤਾਬੜਤੋੜ ਫਾਇਰਿੰਗ ਦਿਨ ਦਿਹਾੜੇ ਸ਼ੁਰੂ ਕਰ ਦਿੱਤੀ। ਹਾਲਾਂਕਿ ਸਰੇ ਬਾਜ਼ਾਰ ਬਹੁਤ ਸਾਰੇ ਲੋਕ ਉੱਥੇ ਦਿਨ ਦਿਹਾੜੇ ਹੋਣਗੇ ਹੀ, ਤਾਂ ਉਸ ਮੌਕੇ ਤੇ ਇਹਨਾਂ ਨੇ ਇੰਨੀ ਜ਼ਿਆਦਾ ਤੇਜ਼ ਫਾਇਰਿੰਗ ਕੀਤੀ, 20 ਤੋਂ ਜ਼ਿਆਦਾ ਗੋਲੀਆਂ ਚਲਾਈਆਂ ਨੇ। ਪੁਲਿਸ ਵੀ ਦੱਸ ਰਹੀ ਹੈ ਬਹੁਤ ਸਾਰੀਆਂ ਗੋਲੀਆਂ ਚਲਾਈਆਂ ਨੇ। ਔਰ ਅਸੀਂ ਇੱਥੇ ਮੌਕਾ ਜਿਹੜਾ ਦੇਖਿਆ ਹੈ, ਬਹੁਤ ਸਾਰੇ ਰੌਂਦ ਜਿਹੜੇ ਨੇ ਖਾਲੀ ਬਰਾਮਦ ਹੋਏ।
ਅਜੇ ਮੈਂ ਕੁਛ ਨਹੀਂ ਕਹਿ ਸਕਦਾ ਜੀ ਜਿੰਨਾ ਚਿਰ ਮੇਰੇ ਕੋਲ ਆ ਨਾ।
ਇਹ ਤੁਹਾਡੇ ਬੱਚੇ ਸੀਗੇ ਜੀ?
ਹਾਂ ਜੀ, ਮੇਰੇ ਬੇਟੇ।
ਕੀ ਨਾਮ ਹੈ ਬੱਚਿਆਂ ਦਾ?
ਦਿਲਜੀਤ।
ਅੱਛਾ, ਕੁੜੀ ਦਾ ਨਾਮ ਕੀ ਸੀਗਾ?
ਜਸਪ੍ਰੀਤ।
ਤੇ ਤੁਹਾਡੇ
ਅਨਮੋਲਪ੍ਰੀਤ। ਤੇ ਇੱਕ ਮੁੰਡਾ ਨਾਲ ਡਰਾਈਵਰ ਸੀਗਾ, ਆਕਾਸ਼ ਸੀਗਾ, ਇੱਕ ਜੰਟੀ ਸੀ।
ਆਕਾਸ਼ ਸੀ? ਇਹ ਕਿੱਥੇ ਜਾ ਰਹੇ ਸੀਗੇ?
ਇਹ ਕਿਤੇ ਕੰਮ ਹੀ ਚੱਲੇ ਸੀ ਕਿਤੇ।
ਇਹ ਘਰੋਂ ਹੀ ਜਾ ਰਹੇ ਸੀ?
ਘਰੋਂ ਹੀ ਜਾ ਰਹੇ ਸੀ।
ਤੇ ਫਿਰ ਹਮਲਾਵਰ ਪਿੱਛੋਂ ਆਏ ਆ?
ਪਤਾ ਨਹੀਂ, ਇੱਧਰੋਂ ਅੱਗੋਂ ਹੀ ਨਿਕਲੇ, ਅੱਗੋਂ ਹੀ ਉੱਡ ਅੱਗੋਂ ਹੀ ਆਏ ਨੇ, ਉੱਧਰੋਂ ਅੱਗੋਂ ਹੀ ਆਏ ਉੱਧਰੋਂ।
ਅੱਛਾ।
ਹੈਗੇ ਨਹੀਂ ਸੀ ਇੱਥੇ।
ਅੱਛਾ, ਤੇ ਤੇ ਗੱਡੀ ਦੇ ਉਹਨਾਂ ਨੇ ਫਾਇਰ ਕੀਤੇ ਜੀ?
ਮੈਂ ਤਾਂ ਇੱਥੇ ਹੈਗਾ ਹੀ ਨਹੀਂ। ਮੈਨੂੰ ਇੰਨਾ ਹੀ ਪਤਾ ਨਹੀਂ, ਮੈਂ ਦੇਖਿਆ ਤੇ ਜੇ ਫਾਇਰ ਤਾਂ ਹੋਏ ਦੇਖਦੇ ਪਏ ਤੁਹਾਨੂੰ ਕਾਰ ਤੇ ਤੁਸੀਂ ਵੇਖ ਹੀ ਆਏ। ਤੁਹਾਨੂੰ ਪਤਾ ਲੱਗੇਗਾ ਜਦ ਸਾਰਾ ਕੁਝ ਪਤਾ ਚੱਲੇਗਾ।
ਬਿਲਕੁਲ ਪਿਤਾ ਦਾ ਬਿਆਨ ਆਇਆ ਹੈ, ਉਹਨਾਂ ਦਾ ਕਹਿਣਾ ਹੈ ਕਿ ਉਹ ਕਾਰ ਦੇ ਵਿੱਚ ਸਨ ਔਰ ਗੱਡੀ ਤੇ ਫਾਇਰ ਲੱਗੇ ਹੋਏ ਨੇ। ਤਾਂ ਬੁਲੇਟਸ ਦੇ ਨਿਸ਼ਾਨ ਅਸੀਂ ਤੁਹਾਨੂੰ ਲਗਾਤਾਰ ਇਹ ਤਸਵੀਰ ਦਿਖਾ ਰਹੇ ਹਾਂ, ਜਿਨ੍ਹਾਂ ਨੂੰ ਗਿਣਿਆ ਵੀ ਜਾ ਸਕਦਾ ਹੈ। 10 ਗੋਲੀਆਂ ਕੁੱਲ ਗੱਡੀ ਤੇ ਲੱਗੀਆਂ ਨੇ, 20 ਤੋਂ 20 ਦੇ ਤੋਂ ਜ਼ਿਆਦਾ ਜਿਹੜੀਆਂ ਗੋਲੀਆਂ ਨੇ ਮੌਕੇ ਤੇ ਚਲਾਈਆਂ ਗਈਆਂ ਨੇ। ਇਹ 5 ਦੇ 5 ਜਿਹੜੇ ਚਾਚੇ ਤਾਏ ਦੇ ਬੇਟੇ ਔਰ ਬੇਟੀ ਦੱਸੇ ਜਾ ਰਹੇ ਨੇ, ਯਾਨੀ ਕਿ ਭੈਣ ਭਰਾ ਕਜ਼ਨਸ ਜਿਹੜੇ ਗੱਡੀ ਦੇ ਵਿੱਚ ਬੈਠੇ ਹੋਏ ਸਨ। ਤਾਂ ਇੱਕਦਮ ਤੋਂ ਸਭ ਤੋਂ ਪਹਿਲਾਂ ਲੜਕੀ ਦੀ ਮੌਤ ਹੁੰਦੀ ਹੈ ਗੋਲੀਆਂ ਲੱਗਣ ਦੇ ਨਾਲ। ਉਸ ਤੋਂ ਬਾਅਦ ਦੋ ਜਣੇ ਜਿਹੜੇ ਦਿਲਦੀਪ ਨੇ ਔਰ ਆਕਾਸ਼ਦੀਪ ਹੈ, ਉਹਨਾਂ ਦੋਨਾਂ ਨੂੰ ਵੀ ਬਹੁਤ ਹੀ ਜ਼ਖਮੀ ਹਾਲਤ ਦੇ ਵਿੱਚ ਉਹ ਹੇਠਾਂ ਡਿੱਗ ਜਾਂਦੇ ਨੇ। ਤਾਂ ਫਿਰ ਜਿੰਨੀ ਦੇਰ ਤੱਕ ਜੋ ਸਾਡੇ ਸਹਿਯੋਗੀ ਜਾਣਕਾਰੀ ਮਨਦੀਪ ਦੇ ਰਹੇ ਨੇ, ਜਿੰਨੀ ਦੇਰ ਤੱਕ ਉਹਨਾਂ ਨੇ ਨਹੀਂ ਦੇਖਿਆ ਕਿ ਇਹ ਬਿਲਕੁਲ ਮਰਨ ਦੀ ਹਾਲਤ 'ਚ ਹੋ ਚੁੱਕੇ ਨੇ, ਉਦੋਂ ਤੱਕ ਇਹ ਹਮਲਾਵਰ ਉੱਥੋਂ ਨਹੀਂ ਗਏ। ਯਾਨੀ ਕਿ ਸਾਫ਼ ਤੌਰ ਤੇ ਅੰਦਾਜ਼ਾ ਲੱਗਦਾ ਹੈ, ਸਾਫ਼ ਤੌਰ ਤੇ ਪਹਿਲੀ ਦਫਾ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਮਾਰਨ ਦੀ ਮਨਸ਼ਾ ਦੇ ਨਾਲ ਹੀ ਇਹਨਾਂ ਦੇ ਵੱਲੋਂ ਹਮਲਾ ਕੀਤਾ ਗਿਆ ਸੀ। ਔਰ ਜਦੋਂ ਵੇਖਿਆ ਕਿ ਇਹ ਬਹੁਤ ਬੁਰੀ ਹਾਲਤ ਦੇ ਵਿੱਚ ਇਹ ਦੋਨੋਂ ਡਿੱਗ ਜਾਂਦੇ ਨੇ, ਤਾਂ ਉਸ ਤੋਂ ਬਾਅਦ ਉਹ ਫਿਰ ਬਾਈਕ ਲੈ ਕੇ, ਇੱਕ ਬਾਈਕ ਉਹਨਾਂ ਦਾ, ਦੂਜਾ ਬਾਈਕ ਉਹਨਾਂ ਦਾ ਖਰਾਬ ਹੋ ਗਿਆ ਸੀ ਹਮਲਾਵਰਾਂ ਦਾ, ਜੋ ਜਾਣਕਾਰੀ ਮਿਲੀ ਹੈ। ਔਰ ਉੱਥੇ ਹੀ ਕਿਸੇ ਹੋਰ ਤੋਂ ਬਾਈਕ ਜਿਹੜੀ ਹੈ ਉਹਨਾਂ ਨੇ ਪਿਸਤੌਲ ਦੀ ਨੋਕ ਤੇ ਖੋਹੀ, ਤਾਂ ਉਹ ਜਿਹੜੇ ਫਰਾਰ ਹੋ ਗਏ ਨੇ। ਉਹ ਚਾਰ ਜਣੇ ਦੱਸੇ ਜਾ ਰਹੇ ਨੇ ਜਿਹੜੇ ਬਾਈਕਾਂ ਤੇ ਸਵਾਰ ਹੋ ਕੇ ਆਏ ਸਨ, ਜਿਨ੍ਹਾਂ ਨੇ ਹਮਲਾ ਕੀਤਾ। ਔਰ ਸਭ ਤੋਂ ਵੱਡੀ ਗੱਲ, ਉਹਨਾਂ ਨੇ ਮੂੰਹ ਢੱਕੇ ਹੋਏ ਸਨ। ਪੂਰਾ ਅਸੀਂ ਕਹਿ ਸਕਦੇ ਹਾਂ ਫਿਲਮੀ ਸਟਾਈਲ ਦੇ ਵਿੱਚ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਔਰ ਪਹਿਲਾਂ ਤੋਂ ਹੀ ਉਹਨਾਂ ਦੇ ਕੋਲ ਜਾਣਕਾਰੀ ਵੀ ਹੋਏਗੀ, ਤਾਂ ਇਹ ਵੀ ਇਸ ਦੇ ਵਿੱਚ ਬਹੁਤ ਅਹਿਮ ਪੁਆਇੰਟ ਹੈ ਕਿ ਰੇਕੀ ਕੀਤੀ ਹੋਏਗੀ ਔਰ ਰੇਕੀ ਕਰਕੇ ਉਹਨਾਂ ਦਾ ਪਤਾ ਲਗਾਇਆ ਗਿਆ ਹੋਏਗਾ ਕਿ ਇਹ ਗੱਡੀ ਦੇ ਵਿੱਚ ਸਾਰੇ ਜਣੇ 5 ਦੇ 5 ਸਵਾਰ ਹੋ ਕੇ ਜਾ ਰਹੇ ਨੇ। ਇਸ ਤੋਂ ਇਲਾਵਾ ਦੋ ਇਹਨਾਂ ਦੇ ਹੋਰ ਭਰਾ ਨੇ, ਉਹ ਅਜੇ ਗੰਭੀਰ ਜ਼ਖਮੀ ਹਾਲਤ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ। ਹਾਲਾਂਕਿ ਹੁਣ ਤੱਕ ਦੀ ਜੋ ਜਾਣਕਾਰੀ ਹੈ ਕਿ ਵਜ੍ਹਾ ਕੀ ਹੋ ਸਕਦੀ ਹੈ, ਇਹੀ ਦੱਸਿਆ ਜਾ ਰਿਹਾ ਹੈ। ਇੱਕ ਤਾਂ ਗੈਂਗਵਾਰ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ, ਦੂਸਰਾ ਆਪਸੀ ਰੰਜਿਸ਼, ਕਿਉਂਕਿ ਪਹਿਲਾਂ ਤੋਂ ਕੋਈ ਮਸਲਾ ਹੋਏਗਾ, ਇਸ ਦੀ ਵਜ੍ਹਾ ਦੇ ਨਾਲ ਆਏ ਨੇ ਹਮਲਾਵਰ, ਉਹਨਾਂ ਨੇ ਆ ਕੇ ਫਾਇਰਿੰਗ ਸਿੱਧੀ ਕਰ ਦਿੱਤੀ, ਕਤਲ ਕਰਕੇ ਉਹ ਫਰਾਰ ਹੋ ਜਾਂਦੇ ਨੇ। ਔਰ ਦੂਸਰਾ ਸਭ ਤੋਂ ਅਹਿਮ ਹੈ ਕਿ ਆਖਰਕਾਰ ਇਹ ਜਿਹੜੇ ਮੂੰਹ ਢੱਕ ਕੇ ਬਦਮਾਸ਼ ਆਏ ਨੇ, ਇਹਨਾਂ ਨੂੰ ਕਿਸੇ ਨੇ ਭੇਜਿਆ ਹੋ ਸਕਦਾ ਹੈ, ਇਹ ਵੀ ਇੱਕ ਕਿਤੇ ਨਾ ਕਿਤੇ ਅਹਿਮ ਪੁਆਇੰਟ ਹੈ। ਔਰ ਕਿਉਂਕਿ ਹੁਣ ਤੱਕ ਇਹਨਾਂ ਪੰਜਾਂ ਦੇ ਵਿੱਚੋਂ ਇਹ ਜਿਹੜਾ ਕ੍ਰਿਮੀਨਲ ਰਿਕਾਰਡ ਹੈ ਸਿਰਫ ਦਿਲਦੀਪ ਦਾ ਹੀ ਹੈ, ਜੋ ਲਗਾਤਾਰ ਅਸੀਂ ਤਸਵੀਰ ਵੀ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ। ਦਿਲਦੀਪ 27 ਸਾਲ ਉਮਰ ਹੈ, ਜਿਸ ਤੇ ਦੋ ਮਾਮਲੇ ਦਰਜ ਨੇ ਕਤਲ ਦੇ। ਔਰ ਐਨਆਈਏ ਦੀ ਰੇਡ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੈ। ਐਨਆਈਏ ਦੀ ਰੇਡ ਜਿਹੜੀ ਹੈ ਉਹ ਵੀ ਇਸ ਦੇ ਘਰ ਤੇ ਹੋ ਚੁੱਕੀ ਹੈ।
ਅੱਗੇ ਵਧਦੇ ਹਾਂ। ਇਸ ਤੋਂ ਬਾਅਦ ਉਧਰ ਗੈਂਗਸਟਰ ਜੱਗੂ ਭਗਵਾਨਪੁਰੀਆ ਦਾ ਕਰੀਬੀ ਕੰਨੂ ਗੁੱਜਰ ਗ੍ਰਿਫਤਾਰ ਹੋਇਆ ਹੈ। ਜਲੰਧਰ ਪੁਲਿਸ ਨੇ ਐਨਕਾਊਂਟਰ ਤੋਂ ਬਾਅਦ ਦੱਸਿਆ ਕਿ ਇਸ ਨੂੰ ਕਾਬੂ ਕੀਤਾ ਹੈ। ਗੈਂਗਸਟਰ ਕੰਨੂ ਗੁੱਜਰ ਨੇ ਪੁਲਿਸ ਤੇ ਫਾਇਰਿੰਗ ਕੀਤੀ ਸੀ ਤਾਂ ਪੁਲਿਸ ਦੀ ਜਵਾਬੀ ਫਾਇਰਿੰਗ ਦੇ ਵਿੱਚ ਜ਼ਖਮੀ ਹੋਇਆ ਹੈ ਔਰ ਮੁੱਠਭੇੜ ਦੇ ਦੌਰਾਨ ਦੋਹਾਂ ਪਾਸਿਓਂ ਕਰੀਬ 9 ਰਾਉਂਡ ਫਾਇਰ ਹੋਏ ਨੇ। ਤਾਂ ਮੌਕੇ ਤੋਂ ਨਾਜਾਇਜ਼ 2 ਹਥਿਆਰ ਵੀ ਬਰਾਮਦ ਹੋਏ ਨੇ। ਕਤਲ, ਜਬਰੀ ਵਸੂਲੀ ਵਰਗੇ ਕਈ ਮਾਮਲਿਆਂ ਦੇ ਵਿੱਚ ਦੱਸਦੀਏ ਕਿ ਲੋੜੀਂਦਾ ਸੀ ਇਹ ਮੁਲਜ਼ਮ। ਔਰ ਕੁੱਲ ਮਿਲਾ ਕੇ ਵੱਡੀ ਘਟਨਾ ਦੱਸ ਦਈਏ ਕਿਉਂਕਿ ਇਸਨੇ ਫਾਇਰਿੰਗ ਜਿਹੜੀ ਹੈ ਉਹ ਪੁਲਿਸ ਤੇ ਕੀਤੀ ਤਾਂ ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ। ਮੌਕਾ ਇਹ ਵਾਰਦਾਤ ਦੀਆਂ ਇਹ ਤਸਵੀਰਾਂ।
ਜੱਗੂ ਭਗਵਾਨਪੁਰੀਆ ਦਾ ਸੱਜੀ ਬਾਂਹ ਮੰਨਿਆ ਜਾਂਦਾ ਐਨਕਾਊਂਟਰ ਜਿਹੜਾ ਉਹ ਹੋਇਆ, ਮੁੱਠਭੇੜ ਹੋਈ ਹੈ। ਕੀ ਸਰ ਪੂਰਾ ਮਸਲਾ, ਕਿੱਥੇ, ਕਦੋਂ ਦੀ ਇਹ ਵਾਰਦਾਤ ਸੀਗੀ?
ਇਹ ਹੁਣ ਇੱਕ ਘੰਟੇ ਪਹਿਲੇ ਦੀ ਵਾਰਦਾਤ ਹੈ ਜੀ। ਇੱਕ ਕੰਨੂ ਗੁੱਜਰ ਨਾਂ ਦਾ ਵਿਅਕਤੀ ਸੀਗਾ, ਇਹ ਕੈਟਾਗਰੀ ਏ ਗੈਂਗਸਟਰ ਹੈ ਤੇ ਕਾਫੀ ਮੁਕੱਦਮੇ ਇਹਦੇ ਤੇ ਦਰਜ ਹੈ, ਕੋਈ 15-16 ਮਰਡਰ, ਅਟੈਂਪਟ ਟੂ ਮਰਡਰ ਹੀ।
ਜੀ। ਜੀ।
ਇਹ ਐਕਸਟੋਰਸ਼ਨ ਤੇ ਅਟੈਂਪਟ ਟੂ ਮਰਡਰ ਦੇ ਕੇਸ 'ਚ ਵਾਂਟਡ ਸੀਗਾ ਤੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਆਪਾਂ ਚਲਾਇਆ ਸੀਗਾ।
ਜੀ।
ਇਹ ਇੱਕ ਮਹੀਨੇ ਤੋਂ ਇਹਦੀ ਭਾਲ ਕਰ ਰਹੇ ਸੀਗੇ ਤੇ ਅੱਜ ਸਵੇਰੇ ਕਾਬੂ ਆਇਆ ਹੈ।
ਜੀ। ਜੀ।
ਇਹਦੇ ਗੈਂਗ ਮੈਂਬਰ ਜਿਹੜੇ ਸੀਗੇ ਉਹ ਜਲੰਧਰ ਤੇ ਜਲੰਧਰ ਦੇ ਨੇੜੇ ਤੇੜੇ ਦੇ ਜਿਹੜੇ ਜ਼ਿਲ੍ਹੇ ਉਹਦੇ 'ਚ ਕਾਫੀ ਐਕਟਿਵ ਸੀਗੇ।
ਜੀ।
ਤੇ ਇਹਨੂੰ ਗ੍ਰਿਫਤਾਰ ਕੀਤਾ ਜਦ ਇਹਨੇ ਵੈਪਨ ਜਿੱਥੇ ਰੱਖੇ ਸੀਗੇ ਆਪਣੇ ਅਸਲਾ, ਜਦ ਉਹ ਰਿਕਵਰ ਕਰਾਣੇ ਗਏ ਤੇ ਇਹਨੇ ਵੈਪਨ ਉਠਾ ਕੇ ਪੁਲਿਸ ਪਾਰਟੀ ਤੇ ਫਾਇਰਿੰਗ ਕਰਤੀ।
ਜੀ। ਜੀ।
ਜਵਾਬੀ ਫਾਇਰਿੰਗ ਤੇ ਕ੍ਰਿਟੀਕਲੀ ਇੰਜਰਡ ਹੋ ਗਿਆ।
ਜੀ।
ਤੇ ਹੁਣ ਹੋਰ ਵੀ ਪਾਰਟੀਆਂ ਕੁਝ ਮਾਝੇ ਵੀ ਗਈਆਂ ਇਹਦੇ ਗੈਂਗ ਮੈਂਬਰਸ ਨੂੰ ਰਾਉਂਡ ਅਪ ਕਰਨ।
ਜੀ। ਜੀ। ਇਹ ਜੱਗੂ ਦੀ ਮਦਦ ਕਿਸ ਤਰੀਕੇ ਨਾਲ ਕਰਦਾ ਸੀ ਜਾਂ ਜੱਗੂ ਨਾਲ ਕਿਵੇਂ ਐਸੋਸੀਏਟ ਸੀਗਾ?
ਜੱਗੂ ਨਾਲ ਪਹਿਲਾਂ ਤਾਂ ਐਸੋਸੀਏਟਡ ਹੈ ਜੀ, ਇਹਨਾਂ ਨੇ ਇਕੱਠੇ ਇੱਕ ਦੋ ਕੇਸਿਸ 'ਚ ਸ਼ਾਇਦ ਪੱਕਾ ਨਹੀਂ, ਸ਼ਾਇਦ ਕੇਸ ਵਾਰ ਵੀ ਹੈ ਤੇ ਜੇਲ੍ਹ 'ਚ ਇਕੱਠੇ ਰਹੇ ਹੈ।
ਜੀ। ਜੀ। ਤੇ ਇਹਨੂੰ ਪਹਿਲਾਂ ਤੋਂ ਫੜਿਆ ਹੋਇਆ ਸੀ, ਇਹ ਅਸਲਾ 'ਚ ਬਰਾਮਦ ਕਰਨ ਗਏ ਸੀਗੇ?
ਜੀ, ਅੱਜ ਸਵੇਰੇ ਇਹਨੂੰ ਫੜਿਆ ਸੀ ਕੋਈ 9-10 ਵਜੇ ਦੇ ਕਰੀਬ।
ਜੀ।
ਤੇ ਇਹਨੇ ਅਸਲਾ ਜਿੱਥੇ ਛੁਪਾ ਕੇ ਰੱਖਿਆ ਹੋਇਆ ਸੀਗਾ ਆਪਾਂ, ਦੋ ਵੈਪਨ ਮੌਕੇ ਤੇ ਰਿਕਵਰ ਹੋਏ ਜੀ।
ਜੀ। ਤੇ ਟੋਟਲ ਕਿੰਨੀ ਫਾਇਰਿੰਗ ਹੋਈ? ਜਾਣਕਾਰੀ ਮਿਲੀ ਕਿ 9 ਦੇ ਕਰੀਬ।
ਕੋਈ 9 ਗੋਲੀਆਂ ਚੱਲੀਆਂ ਜੀ।
ਜੀ।
4 ਇਹਦੀ ਤਰਫੋਂ ਚੱਲੀਆਂ ਜੀ ਤੇ 5 ਪੁਲਿਸ ਪਾਰਟੀ ਵੱਲੋਂ ਚੱਲੀਆਂ।
ਤੇ ਇਹ ਕਿੱਥੋਂ ਦਾ ਰਹਿਣ ਵਾਲਾ ਸੀਗਾ ਔਰ ਕਦੋਂ ਤੋਂ ਇਹ ਇਸ ਦੁਨੀਆ 'ਚ ਆਇਆ ਗੈਂਗਸਟਰ?
ਇਹ ਜਲੰਧਰ ਨਹੀਂ, ਇਹ ਜਲੰਧਰ ਦਾ ਰਹਿਣ ਵਾਲਾ, ਪਿਛਲੇ 10-12 ਸਾਲ ਤੋਂ ਐਕਟਿਵ ਸੀਗਾ ਜੀ। ਕਾਫੀ ਵਾਰ ਇਹ 8-9 ਵਾਰ ਜੇਲ੍ਹ ਵੀ ਜਾ ਚੁੱਕੇ ਜੀ।